ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਡੇ ਨਗਰ ਪਿੰਡ ਸੋਹੀਆਂ ਕਲਾਂ ਦੀ ਬਹੁਤ ਹੀ ਸਤਿਕਾਰਯੋਗ ਹਸਤੀ ਔਰ ਪਿੰਡ ਪ੍ਰਤੀ ਮੋਹ, ਆਪਣੇ ਧਰਮ ਪ੍ਰਤੀ ਮੋਹ, ਆਪਣੇ ਪਰਿਵਾਰਾਂ ਦੇ ਪ੍ਰਤੀ ਮੋਹ ਔਰ ਆਪਣੇ ਰਿਸ਼ਤੇਦਾਰੀਆਂ, ਆਪਣੇ ਭਾਈਚਾਰਕ ਪ੍ਰਤੀ ਜਿਹਨਾਂ ਦਾ ਮੋਹ ਆ, ਅੱਜ ਤੁਹਾਨੂੰ ਉਸ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜਿਹੜੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਜਿਹੜੇ ਪਲ ਆ, ਜਿਹੜੇ ਪਲ ਉਹਨਾਂ ਨੇ ਪਾਕਿਸਤਾਨ ਦੀ ਵੰਡ ਤੋਂ ਪਹਿਲੋਂ ਜਿਹੜੇ ਹੰਢਾਏ ਆ, ਉਹਦੇ ਬਾਰੇ ਵੀ ਗੱਲ ਕਰਨਗੇ, ਦੱਸਣਗੇ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਜੋ ਵੀ ਇਹਨਾਂ ਜ਼ਿੰਦਗੀ ਦੇ ਉੱਤੇ ਜਿੰਨਾ ਵੀ ਸਮਾਂ ਹੰਢਾਇਆ ਆ, ਉਹ ਸਾਰਾ ਦੱਸਣਗੇ ਤੇ ਬਹੁਤ ਸਤਿਕਾਰਯੋਗ ਹਸਤੀ ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ। ਜਥੇਦਾਰ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਸਿਹਤਾਂ ਦਾ ਕੀ ਹਾਲ ਚਾਲ ਜੀ?
ਕਿਰਪਾ ਜੀ, ਕਿਰਪਾ।
ਵਧੀਆ ਜੀ, ਪਰਿਵਾਰ ਸਭ?
ਸਭ ਕਿਰਪਾ।
ਤੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਅਹ, ਜਿਹੜਾ ਸਪੈਸ਼ਲ ਮੈਨੂੰ ਸਮਾਂ ਦਿੱਤਾ ਤੇ ਤੁਹਾਡੇ ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਆ, ਫਿਰ ਵੀ ਤੁਸੀਂ ਸਮਾਂ ਕੱਢਿਆ ਮੇਰੇ ਲਈ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ।
ਠੀਕ ਹੈ, ਮਿਹਰਬਾਨੀ।
ਅੱਛਾ ਜੀ, ਅਹ, ਆਪਣਾ ਪਿੰਡ ਨਗਰ ਸੋਹੀਆਂ ਕਲਾਂ ਬਹੁਤ ਵੱਡਾ ਪਿੰਡ ਆ ਤੇ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ।
ਹਾਂਜੀ। ਹਾਂਜੀ।
ਤੇ ਬਹੁਤ ਸਾਰੇ ਜਿਹੜੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਪਿੰਡ ਦੇ ਪ੍ਰਤੀ ਅੱਜ ਤੋਂ ਕੋਈ ਪੰਜਾਹ ਸਾਲ ਪਹਿਲੋਂ, ਸੱਠ ਸਾਲ ਪਹਿਲੋਂ, ਸੱਤਰ ਸਾਲ ਪਹਿਲੋਂ ਦਾ ਪਤਾ ਨਹੀਂ ਹੈਗਾ।
ਹੂੰ।
ਤੇ ਉਹਨਾਂ ਦੇ ਨਾਲ ਵੀ ਜਾਣਕਾਰੀ ਸਾਂਝੀ ਕਰਾਂਗੇ ਤੇ ਵੰਡ ਤੋਂ ਪਹਿਲਾਂ ਦਾ ਜੋ ਜਿਹੜਾ ਸਾਡੇ ਕੋਲ ਲਾਹੌਰ ਵੱਖ ਹੋਇਆ ਸਾਡੇ ਲਈ ਤੇ ਪੰਜਾਬ ਜਿਹੜੇ ਪੰਜਾਬੀ ਵੀਰ ਵੱਸਦੇ, ਉਹਨਾਂ ਨਾਲ ਵੀ ਗੱਲਾਂ ਸਾਂਝੀਆਂ ਕਰਾਂਗੇ। ਤੇ ਸਭ ਤੋਂ ਪਹਿਲਾਂ ਦੱਸਿਓ ਕਿ ਤੁਹਾਡਾ ਅਹ, ਲਗਭਗ ਜਨਮ ਕਿਹੜੀ ਸੰਨ?
ਅਠੱਤੀ ਦਾ ਜਨਮ।
ਅੱਛਾ, ਉੱਨੀ ਸੌ ਅਠੱਤੀ ਦਾ ਜਨਮ।
ਉੱਨੀ ਸੌ ਅਠੱਤੀ।
ਤੇ ਜੀ ਉੱਨੀ ਸੌ ਸੰਤਾਲੀ ਚ ਵੰਡ ਹੋਈ ਸੀ ਪਾਕਿਸਤਾਨ ਦੀ, ਫਿਰ ਤੁਹਾਡੀ ਉਦੋਂ ਜਿਹੜੀ ਉਮਰ ਆ ਲਗਭਗ ਕੋਈ?
ਨੌ ਸਾਲ ਦੀ, ਨੌ ਸਾਲ।
ਤੇ ਤੁਸੀਂ ਫਿਰ ਜਦੋਂ ਵੰਡ ਹੋਈ ਉਦੋਂ ਤੁਸੀਂ ਫਿਰ ਲਗਭਗ ਸਕੂਲ ਮਦਰਸਾ?
ਹਾਂ, ਜਾਣ ਡਿਆ ਪਿਆ ਸਕੂਲੇ ਪੜ੍ਹਦੇ ਹਾਂ, ਪਤਾ ਹੁਣ ਖਿਆਲ ਨਹੀਂ, ਪਹਿਲੀ ਜਾਂ ਦੂਜੀ ਚ ਹੋਵਾਂਗੇ ਉਦੋਂ।
ਅੱਛਾ ਜੀ। ਤੇ ਆਪਣਾ ਜਦੋਂ ਇਹ ਪਤਾ ਲੱਗਾ ਕਿ ਪਿੰਡ ਮਾਹੌਲ ਵਿਗੜ ਰਿਹਾ, ਤੇ ਉਹ ਫਿਰ ਸਾਰਾ ਤੁਹਾਨੂੰ ਉਦੋਂ ਖਬਰਾਂ ਰਹੀਆਂ?
ਹਾਂਜੀ। ਹਾਂ, ਪਤਾ ਲੱਗ ਗਿਆ ਸਭ ਕੁਝ। ਜਦੋਂ ਉਦੋਂ ਆਏ ਸੀ ਅੰਮ੍ਰਿਤਸਰੋਂ ਬੰਦੇ ਕੁਝ ਸਰਦਾਰ ਮੰਡੀਓਂ ਆਏ।
ਹਾਂਜੀ।
ਤੇ ਜਦੋਂ ਆਏ ਉਹ ਬੱਲਾਂ ਥਾਣੀ ਤੇ ਪਹਿਲਾਂ ਮੁਸਲਮਾਨਾਂ ਦਾ ਉਹ ਬਣੇ ਰਿਹਾਇਸ਼ ਸੀ।
ਹਾਂਜੀ।
ਉੱਥੇ ਫਿਰ ਉਹਨਾਂ ਗੜਬੜ ਕੀਤੀ ਮੁਸਲਮਾਨਾਂ ਤੇ ਫਿਰ ਰੌਲਾ ਪੈ ਗਿਆ ਪਿੰਡ 'ਚ ਵੀ ਹੁਣ ਇਹ ਗੜਬੜ ਨਹੀਂ ਠੀਕ ਆ।
ਹਾਂਜੀ।
ਉਦੋਂ ਫਿਰ ਗੜਬੜ ਸ਼ੁਰੂ ਹੋ ਗਈ ਪਿੰਡ ਘਰ ਪਿੰਡ ਸਾਰੇ ਸਾਡੇ ਸੀ। ਉਹਨਾਂ ਸਰਦਾਰਾਂ ਨੂੰ ਕੋਈ ਮਾੜਾ ਚੰਗਾ ਬੋਲੇ ਵੀ ਜੋ ਕੋਈ ਕਿੰਨਾ ਉਹਨਾਂ ਉਹ ਉਹਨਾਂ ਨੇ ਗੁਰਦੁਆਰੇ ਦੱਸਿਆ ਤੇ ਫਿਰ ਦੁਨੀਆ ਇਕੱਠੀ ਹੋ ਗਈ, ਫਿਰ ਗੜਬੜ ਸ਼ੁਰੂ ਹੋ ਗਈ।
ਵੇਖੋ ਤੁਸੀਂ, ਅਹ, ਗੜਬੜ ਸ਼ੁਰੂ ਹੋਈ, ਮਾਹੌਲ ਖਰਾਬ ਹੋਇਆ, ਤੇ ਉਸ ਸਮੇਂ ਤੋਂ ਪਹਿਲਾਂ ਕਿੰਨਾ ਪਿਆਰ ਹੋਗਾ ਆਪਸ ਮੁਸਲਮਾਨਾਂ ਦੇ ਵਿੱਚ।
ਪਿਆਰ ਬਹੁਤ ਬਹੁਤ, ਉਦੋਂ ਇਕੱਠੇ ਘਰ ਸੀ।
ਹਾਂਜੀ।
ਸਾਰੇ ਪਿੰਡ ਦੇ ਕੋਈ ਕਿਸੇ ਬੰਨੇ ਰਹਿੰਦਾ, ਕੋਈ ਸਾਡੇ ਗੁਆਂਢ ਦੋ ਘਰ ਮੁਸਲਮਾਨਾਂ ਦੇ ਤਿੰਨ ਸੀ, ਇਸ ਤਰ੍ਹਾਂ ਸਾਰੇ ਕਈ ਜੱਟਾਂ ਦੇ ਉੱਧਰ ਸੀ।
ਹਾਂਜੀ।
ਉਸ ਦਿਨ ਤੋਂ ਫਿਰ ਇਹ ਜਿਹੜੇ ਸਾਡੇ ਬੰਨੇ ਮੁਸਲਮਾਨ ਸੀ, ਸਿੱਖਾਂ ਵਾਲੇ ਬੰਨੇ ਜ਼ਿਆਦਾ, ਉਹ ਮੁਸਲਮਾਨਾਂ ਵਾਲੇ ਬੰਨੇ ਜਾਣੇ ਚਲੇ ਗਏ, ਜਿਹੜੇ ਉੱਧਰ ਸਿੱਖ ਸੀ ਉਹ ਸਾਡੇ ਬੰਨੇ ਆ ਗਏ। ਉਸ ਦਿਨ ਤੋਂ ਹੀ ਫਿਰ ਘਰ ਪਿੰਡ 'ਚ ਵੰਡ ਉਸੇ ਦਿਨ ਹੀ।
ਵੰਡ ਹੋ ਗਈ। ਤੇ ਪਹਿਲੋਂ ਤਾਂ ਫਿਰ ਇਕੱਠੇ ਖੇਡਦੇ ਸਾਰੇ।
ਪਹਿਲਾਂ ਸਾਰੇ ਇਕੱਠੇ ਇਕੱਠੇ ਸਕੂਲੇ ਜਾਣਾ, ਇਕੱਠੇ ਜਾਣਾ। ਅਸੀਂ ਹੁਣ ਤੂੰ ਵੀ ਉਹ ਬੰਨੇ ਜਦੋਂ ਪ੍ਰਾਇਮਰੀ ਪੜ੍ਹਨੇ ਪਏ ਆ, ਤੇ ਮੁਸਲਮਾਨ ਸਾਨੂੰ ਪੜ੍ਹਾਉਂਦਾ ਹੁੰਦਾ ਸੀ।
ਹਾਂਜੀ। ਅੱਛਾ ਜੀ।
ਆਹੋ, ਤੇ ਹੁਣ ਫਿਰ ਉਹ ਹਲੇ ਫਿਰ ਹਾਲਾਤ ਜਦੋਂ ਗੜਬੜ ਹੋ ਗਏ, ਉਹਨਾਂ ਨੇ ਉਹ ਨਗਾਰੇ ਵਜਾਓ, ਨਮਾਜ਼ਾਂ ਵਜਾਓ, ਕੀ ਵਜਾਉਂਦੇ ਆ, ਤੇ ਸਾਡੇ ਸੰਗ ਪੂਰਤਾ।
ਅੱਛਾ ਜੀ।
ਉਹਨਾਂ ਬਾਂਗ ਦੇ ਦਿੱਤੀ।
ਹਾਂਜੀ।
ਬਸ ਫਿਰ ਇੱਥੋਂ ਫਿਰ ਸ਼ੁਰੂ ਹੋ ਗਿਆ ਕੰਮ।
ਸ਼ੁਰੂ ਹੋ ਗਿਆ। ਇਹ ਜੀ ਇਹ ਜਿਹੜਾ ਆਪਣਾ ਪਿੰਡ ਸੋਹੀਆਂ ਕਲਾਂ, ਜਿੱਦਾਂ ਕਿ ਅੰਮ੍ਰਿਤਸਰ ਦੇ ਨਾਲ ਹੀ ਆ ਅੱਠ ਦਸ ਕਿਲੋਮੀਟਰ, ਤੇ ਲਾਹੌਰ ਵੀ ਆਪਣੇ ਇੱਥੋਂ ਨੇੜੇ ਹੀ ਆ ਤੀਹ ਪੈਂਤੀ ਕਿਲੋਮੀਟਰ।
ਤੀਹ ਤੀਹ ਪੈਂਤੀ ਕਿਲੋਮੀਟਰ।
ਇਹ ਠਠਿਆਰਾਂ ਦੀ ਸੋਹੀਆਂ ਵੀ ਕਹਿੰਦੇ ਵੱਜਦੀਆਂ
ਇੱਥੇ ਠਿਆਰਾਂ ਸੂਈਆਂ ਦੇ ਘਰ, ਇਹ ਠਿਆਰਾਂ ਘਰ ਹੁੰਦੇ ਸੀ ਚਾਰ ਪੰਜ ਇੱਥੇ। ਉਦੋਂ ਕਿਤੇ ਦੇਗਾਂ ਕੋਈ ਭਾਂਡੇ ਨਹੀਂ ਬਣਦੇ। ਉਦੋਂ ਇੱਥੇ ਸੋਹੀਆਂ ਦੀਆਂ ਦੇਗਾਂ, ਪਿੱਤ ਤਾਂਬੇ ਦੇ ਭਾਂਡੇ, ਪਿੱਤਲ ਦੇ ਭਾਂਡੇ ਮਸ਼ਹੂਰ ਹੁੰਦੇ ਸੀ। ਉਹ ਇਹ ਕਰਕੇ ਫਿਰ ਸੋਹੀਆਂ ਠਿਆਰਾਂ ਦੀਆਂ ਉਹਨਾਂ ਦੇ ਘਰ 'ਚ ਹੀ ਇੱਥੇ ਦੇਗਾਂ ਬਣਦੀਆਂ ਤੇ ਵੇਖੀਆਂ ਨੇ, ਆਪਣੀ ਅੱਖੀਂ ਵੇਖੀਆਂ ਬਣਦੀ, ਭਾਂਡੇ ਬਣਦੇ, ਠਾ ਠਾ ਹੁੰਦੇ ਨੇ ਠਿਆਰਾਂ ਦੀ।
ਠਠਿਆਰਾਂ ਦੀਆਂ। ਅੱਛਾ ਜੀ।
ਤੇ ਉਹ ਫਿਰ ਉੱਥੋਂ ਫਿਰ ਠਿਆਰਾਂ ਵਾਲੀਆਂ ਸੋਹੀਆਂ ਵੱਜਣ ਡਿਆ ਵੀ ਇੱਥੋਂ ਦੀ ਦੇਗਾਂ ਮਸ਼ਹੂਰ ਆ, ਕੋਈ ਭਾਂਡਾ ਲਿਆਉਣਾ ਕਿਸੇ ਨੇ ਇੱਥੋਂ ਲੈਣਾ।
ਅੱਛਾ।
ਉਦੋਂ ਆਹ ਚੀਨੀ ਚੂਨੀ ਹੁੰਦੀ ਨਹੀਂ ਕੋਈ ਚੀਜ਼।
ਹੂੰ ਹੂੰ ਹੂੰ।
ਇਹ ਕਰਕੇ ਉਦੋਂ ਸੋਹੀਆਂ ਠਿਆਰਾਂ ਵਾਲੀਆਂ ਵੱਜਣ ਡਿਆ।
ਇਹ ਤੇ ਥੋੜੀ ਜਿਹੀ ਮੈਨੂੰ ਵੀ ਸੰਭਾਲ ਵੀ ਸਰਦਾਰ ਜਿਹੜੇ ਗੁਰਵਿੰਦਰ ਸਿੰਘ ਹੋਣੀ ਵੀਰ ਗੋਰੇ ਹੋਣਾਂ ਦੀ ਜਿਹੜੀ ਜ਼ਮੀਨ ਹੈ ਨਾ, ਉੱਥੇ ਲਾਗੇ ਜਦੋਂ ਅਸੀਂ ਅਸੀਂ ਪੜ੍ਹਨ ਜਾਂਦੇ ਰਹੇ ਤਾਂ ਅਸੀਂ ਉਹ ਜਿਹੜਾ ਹਲ ਵਗਦਾ ਨਾ ਤੇ ਖਰੋਪੜੀਆਂ ਵੱਡੀਆਂ ਵੱਡੀਆਂ ਇੱਕ ਕਬਰਾਂ ਹੁੰਦੀਆਂ ਸ਼ਾਇਦ, ਉਹ ਨਜ਼ਰ ਆ ਜਾਂਦੀਆਂ ਨੇ ਕਦੀ ਕਦੀ।
ਹਾਂ ਹਾਂ, ਕਬਰਾਂ ਹੀ ਉਹ ਸਾਰੀਆਂ ਕਿ।
ਤੇ ਇਹ ਆਪਣਾ ਜੀ ਅਹ ਠਠਿਆਰਾਂ ਦੀ ਸੋਹੀਆਂ ਮਸ਼ਹੂਰ ਰਹੀਆਂ, ਤੇ ਮ- ਜਿਹੜੇ ਆਪਣੇ ਮੁਸਲਮਾਨ ਭਾਈ ਸੀ, ਇਹਨਾਂ ਦੀ ਜਿਹੜੀ ਆਬਾਦੀ ਲਗਭਗ ਕੋਈ ਪੱਚੀ ਜਾਂ ਚਾਲੀ ਪਰਸੈਂਟ ਤੇ ਹੋਊਗੀ ਉਦੋਂ।
ਹਾਂਜੀ। ਨਹੀਂ, ਇਹਨਾਂ ਦੀ ਸੱਠ ਪਰਸੈਂਟ ਸੀ ਤੇ ਅਸੀਂ ਚਾਲੀ ਪਰਸੈਂਟ ਸਾਂ।
ਅੱਛਾ, ਸਿੱਖਾਂ ਦੀ ਆਬਾਦੀ ਸੋਹੀਆਂ ਕਲਾਂ 'ਚ,
ਸਿੱਖਾਂ ਦੀ ਚਾਲੀ ਪਰਸੈਂਟ ਸੀ, ਮੁਸਲਮਾਨਾਂ ਦੀ ਸੱਠ ਪਰਸੈਂਟ ਸੀ।
ਸੋਹੀਆਂ ਕਲਾਂ 'ਚ।
ਸੋਹੀਆਂ ਕਲਾਂ
ਤੇ ਉਹ ਕਿੱਡਾ ਵੱਡਾ ਵਿਰਸਾ ਤੇ ਕਿੰਨਾ ਵੱਡਾ ਹੋਊਗਾ।
ਉਹ ਬਹੁਤ ਸੰਘਣੀ ਆਬਾਦੀ ਹੁੰਦਾ ਸੀ, ਸਾਡੇ ਬਣੇ ਥੋੜ੍ਹੀ ਵਿਰਲੀ ਸੀ। ਇਸ ਕਰਕੇ ਇੱਥੇ ਮੁਸਲਮਾਨਾਂ ਦਾ ਬੜਾ ਜ਼ੋਰ ਆ, ਬੜੀ ਗੜਬੜ ਸ਼ੜਬੜ ਵੀ ਹੁੰਦੀ ਰਹੀ ਆ।
ਠੀਕ ਹੈ।
ਇੱਥੋਂ ਦੇ ਸੋਹੀਆਂ ਪਿੰਡ ਨੂੰ ਉਹ ਆਪਣਾ ਕੰਪ ਬਣਾਉਣਾ ਚਾਹੁੰਦੇ ਸੀ ਵੀ ਜਿਹੜੇ ਇੱਥੇ ਮੁਸਲਮਾਨ ਸਾਰੇ ਇਕੱਠੇ ਹੋਣ ਤੇ ਫਿਰ ਇੱਥੋਂ ਬੱਸਾਂ 'ਤੇ ਚੜ੍ਹ ਕੇ, ਰੇਲਾਂ 'ਤੇ ਚੜ੍ਹ ਕੇ ਜਾਣ।
ਹੂੰ।
ਇਹ ਕਰਕੇ ਥੋੜ੍ਹਾ ਜਿਹਾ ਸਾਡੇ ਪਿੰਡ ਗੜਬੜ ਜ਼ਿਆਦਾ ਰਹੀ, ਗੜਬੜ ਹੁੰਦੀ ਰਹੀ ਵੀ ਉਹ ਬਣਾਉਣਾ ਚਾਹੁੰਦੇ, ਅਸੀਂ ਬਣ ਨਹੀਂ ਦੇਣਾ ਚਾਹੁੰਦੇ।
ਅੱਛਾ ਜੀ, ਅਹ ਜਥੇਦਾਰ ਜੀ ਦਾ ਅਹ ਗੁਰਦੁਆਰਾ, ਵੱਡਾ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜਿਹੜਾ ਹੁਣ ਨਾਮ ਚੱਲਦਾ ਗੁਰਦੁਆਰਾ ਸਾਹਿਬ ਦਾ, ਇਹ ਪਹਿਲੋਂ ਇਹ ਇੱਥੇ ਗੁਰਦੁਆਰਾ ਹੈਗਾ ਸੀ ਕਿ ਜਾਂ ਨਹੀਂ ਸੀ?
ਹਾਂਜੀ ਹਾਂਜੀ।
ਦੇਖੋ ਜੀ, ਪਹਿਲਾਂ ਤੇ ਜਿਹੜੀ ਬਿਲਡਿੰਗ ਬਣੀ ਹੈ ਨਾ, ਉਹਦਾ ਮੈਨੂੰ ਪਤਾ ਵੀ ਉਹ ਇੱਕ ਇੱਥੇ ਕੋਈ ਮੁਸਲਮਾਨ ਫਕੀਰ ਆਇਆ ਸੀ ਤੇ ਹੁਣ ਉਹ ਸਕੂਲ ਬਣਾਇਆ ਸੀ ਤੇ ਉਹ ਸਕੂਲ ਬਣਾ ਕੇ ਪਤਾ ਨਹੀਂ ਕੀ ਗੱਲ ਹੋਈ ਆ, ਰਾਤੋਂ ਰਾਤ ਛੱਡ ਕੇ ਚਲੇ ਜੇ ਉਹ ਜਿਹੜਾ ਚੌਹਾਨ ਵਾਲਿਆਂ ਦਾ, ਜਿੱਥੇ ਚੌਹਾਨ ਵਾਲੇ ਰਹਿੰਦੇ ਆ ਹੁਣ, ਉਹ ਥਾਂ ਆ, ਉਦੋਂ ਉੱਥੇ ਥੇ ਹੁੰਦਾ ਸੀ ਮਾੜਾ
ਕਿੱਥੇ ਪੜ੍ਹਾਏ ਸਕੂਲ ਜੀ? ਜਿੱਥੇ ਬਾਹਰ ਬੈਠ ਕੇ ਰਹਿੰਦੇ ਆ ਸਰਦਾਰ ਤਾਰਾ ਸਿੰਘ ਚੌਹਾਨ ਚੰਦੀ ਫਾਰਮ ਵਾਲੇ।
ਵੀ ਬਾਹਰ ਬਹਿ ਰਹਿੰਦੇ ਚੌਹਾਨ ਦੀ ਫਾਰਮ ਵਾਲੇ।
ਠੀਕ ਠੀਕ ਹੈ ਜੀ।
ਤੇ ਉਹ ਫਿਰ ਪਤਾ ਨਹੀਂ ਉਹ ਸਭ ਸਾਡੇ ਬਜ਼ੁਰਗ ਦੱਸਦੇ ਵੀ ਉਹਨੂੰ ਪਤਾ ਨਹੀਂ ਬਣਾਇਆ, ਬਹੁਤ ਬਾਤ ਕਰਦਾ ਹੁੰਦਾ ਸੀ, ਉਹ ਸਿਆਣਾ ਬੜਾ ਸੀ, ਪਤਾ ਨਹੀਂ ਕੀ ਮਨ ਚ ਰਾਤ ਰਾਤ ਛੱਡ ਗਿਆ। ਫਿਰ ਅਸੀਂ ਉਹ ਢਾਹ ਕੇ ਸਭ ਕੁਝ ਲਿਆ ਕੇ ਗੁਰਦੁਆਰਾ ਬਣਾਇਆ
ਅੱਛਾ ਜੀ, ਉਹ ਜਿਹੜਾ ਮਟੀਰੀਅਲ ਫਿਰ ਇੱਥੇ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਖੜੀ ਹੈ, ਇੱਕ ਗੁਰਦੁਆਰਾ ਸੀ।
ਗੁਰਦੁਆਰਾ ਸਾਹਿਬ। ਹਾਂਜੀ, ਉਹ ਇਮਾਰਤ ਹੁਣ ਢਾਹ ਕੇ ਤੇ ਵੱਡਾ ਗੁਰਦੁਆਰਾ ਹਾਂ ਹਾਂ
ਹਾਂਜੀ, ਹੁਣ ਵੱਡਾ ਗੁਰਦੁਆਰਾ ਤਾਂ ਤੁਸੀਂ ਬਹੁਤ ਸਾਰੀ ਸੇਵਾ ਨਿਭਾਈ ਜੀ। ਉਹ ਜਿਹੜੀ ਜਿੰਨੀ ਵੀ ਇਮਾਰਤ ਖੜੀ ਕਰਾਈ ਆ, ਉਹ ਤੁਹਾਡੀ ਦੇਣ ਆ ਬੜੀ ਵੱਡੀ ਗੁਰਦੁਆਰਾ ਸਾਹਿਬ।
ਹਾਂ ਨਹੀਂ, ਮੈਨੂੰ ਮੇਰੀ ਦੇਣਗੇ ਉਹ ਮਹਾਂਪੁਰਖ ਕਾਲੇ ਵਾਲੇ ਬਾਬਾ ਤਰ ਸਿੰਘ ਕੁੱਲੀ ਵਾਲੇ ਸਨ, ਉਹਨਾਂ ਦੀ ਕਿਰਪਾ ਹੀ ਅਸੀਂ ਉਹਨਾਂ ਨਾਲ ਸਭ ਬ੍ਰਹਮ ਗਿਆਨੀ, ਉਹਨਾਂ ਇਹ ਸਭ ਸੇਵਾ ਚੁੱਕੀ ਸੀ।
ਹਾਂ
ਸਾਡੇ ਪਿੰਡ ਸਕੂਲ ਉਹਨਾਂ ਬਣਾਇਆ, ਗੁਰਦੁਆਰਾ ਬਣਾਇਆ, ਰਾਹ ਬਣਾਏ, ਇਹ ਉਹਨਾਂ ਦੀ ਦੇਣ ਆ।
ਹਾਂਜੀ, ਇਹ ਚਲੋ ਦੇਣ ਉਹਨਾਂ ਦੀ ਆ, ਪਰ ਕਈ ਵਾਰ ਹੁੰਦਾ ਵੀ ਕੋਈ ਇਨਸਾਨ ਆਪਣਾ ਰੁਝੇਵੇਂ ਛੱਡ ਕੇ ਤੇ ਕਿਸੇ ਚੀਜ਼ ਦੀ ਪੂਰੀ ਚਿੰਤਾ ਲੈ ਕੇ ਆਪਣਾ ਘਰ ਵਾਂਗੂ ਸਮਝ ਕੇ ਉਹ ਚੀਜ਼ ਨੂੰ ਜਿਹੜਾ ਉਹ ਇਮਾਰਤ ਨੂੰ, ਗੁਰਦੁਆਰਾ ਸਾਹਿਬ ਹੋਵੇ, ਸਕੂਲ ਹੋਵੇ, ਕੁਝ ਵੀ ਹੋਵੇ, ਜਿਹੜੀ ਬਣਾਉਣੀ ਹੁੰਦੀ ਆ ਉਹ ਛੋਟੀ ਗੱਲ ਨਹੀਂ ਹੁੰਦੀ, ਤਾਂ ਸਮੇਂ ਸਮਾਂ ਦੇਣਾ ਪੈਂਦਾ, ਸਮਾਂ ਦੇਣਾ।
ਹਾਂਜੀ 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 ਹਾਂਜੀ। ਆਹ ਸਮਾਂ ਦੇਣਾ ਵੀ ਪਾਣੀ ਲਾਉਣਾ, ਚੀਜ਼ਾਂ ਸੀਮੈਂਟ ਲਿਆਉਣਾ, ਉਹ ਲਿਆਓ, ਜੇ ਲਿਆਓ, ਪੈਸੇ ਇਕੱਠੇ ਕਰਨੇ, ਫਿਰ ਉਹ ਲਾਉਣੇ, ਫਿਰ ਉਹਦਾ ਹਿਸਾਬ ਰੱਖਣਾ ਵੀ ਕੋਈ ਪੈਸਾ ਇੱਧਰ ਉੱਧਰ ਨਾ ਹੋ ਜੇ, ਕਿਸੇ ਦਾ ਰਸੀਦ ਨਾ ਰਹਿ ਜੇ ਦੇਣ ਵਾਲੀ।
ਹਾਂ, ਨਿਗਰਾਨੀ ਫਿਰ ਜੀ ਉਹਦੀ ਨਿਗਰਾਨੀ ਰੱਖਣੀ ਆ, ਇਹਦਾ ਇਹ- ਇਹ- ਇਹਦੀ ਬੁਨਿਆਦ ਕਿੰਨੀ ਆ, ਇਹਦੀ ਬੁਨਿਆਦ ਕਿਵੇਂ ਦੀ ਆ, ਸਾਰੀਆਂ ਚੀਜ਼ਾਂ ਹੁੰਦੀਆਂ ਜੀ। ਅੱਛਾ ਜੀ, ਅਹ ਜਥੇਦਾਰ ਜੀ, ਜਦੋਂ ਵੰਡ ਹੋ ਗਈ ਤੇ ਇੱਧਰੋਂ ਜਿਹੜੇ ਸੀ ਮੁਸਲਮਾਨ ਸਾਡੇ ਜਿਹੜੇ ਵੀਰ ਸੀ ਜਿਹੜਾ ਜਿਹੜੇ ਸੀ ਉਹ,
ਹਾਂਜੀ, ਇਹ ਸਾਰੇ ਇੱਥੋਂ ਵੰਡ ਤੋਂ ਜਿੱਦਣ ਉਹ ਫਿਰ ਰੌਲਾ ਜ਼ਿਆਦਾ ਪੈ ਗਿਆ, ਵੱਢਣ ਟੁੱਕਣ ਫਿਰ ਚਲੇ ਚਲੀ ਗਈ ਇੱਥੋਂ, ਫਿਰ ਸਾਰੇ ਮੁਸਲਮਾਨ ਨਾਗੀ ਚਲੇ ਗਏ ਨਾ
ਹਾਂਜੀ ਹਾਂਜੀ, ਨਾ ਕਲਾਂ ਚਲੇ ਗਏ।
ਆ ਇੱਥੇ ਫਿਰ ਰਹਿ ਗਏ ਤੇ ਉਹ ਨਾਗੀ ਉੱਥੇ ਚਲੇ ਗਏ।
ਅੱਛਾ ਅੱਛਾ ਜੀ,
ਇੱਥੇ ਫਿਰ ਇੱਕ ਦੋ ਵਾਰ ਮਿਲਟਰੀ ਦਾ ਮੁਕਾਬਲਾ ਹੋ ਗਿਆ, ਫਿਰ ਉਹ ਆਖਰ ਪਿੰਡ ਆ ਦੇਣਾ, ਫਿਰ ਨਾ ਮਿਲਟਰੀ ਆ ਗਈ, ਉਹਨਾਂ ਬੰਦੇ ਵੀ ਇੱਕ ਦੋ ਮਾਰੇ ਸਾਡੇ ਮਿਲਟਰੀ ਨੇ। ਇੱਕ ਲਛਮਣ ਸਿੰਘ ਹੁੰਦਾ ਸੀ ਸਾਡਾ ਸਗਾ, ਉਹ ਵੀ ਮਾਰਿਆ, ਉਹ ਬਾਹਰ ਨਿਕਲਿਆ, ਉਹ ਜਿਹੜਾ ਬਾਹਰ ਨਿਕਲਿਆ ਉਹਨੂੰ ਗੋਲੀ ਮਾਰ ਦਿੰਦੇ ਸੀ।
ਅੱਛਾ, ਉਹ ਮਾਹੌਲ ਹੀ ਨਾ ਖਰਾਬ ਹੋ ਗਿਆ।
ਇੰਨਾ ਮਾਹੌਲ ਖਰਾਬ ਸੀ। ਤੇ ਫਿਰ ਇਹ ਉਹ ਉੱਥੇ ਚਲੇ ਗਏ, ਅਸੀਂ ਫਿਰ ਇੱਥੇ ਰਹਿ ਗਏ।
ਤੇ ਅਹ, ਜਥੇਦਾਰ ਜੀ, ਜਿਸ ਤਰ੍ਹਾਂ ਉਸ ਸਮੇਂ ਜਦੋਂ ਵੰਡ ਹੋਈ, ਤੁਸੀਂ ਅੱਠ ਨੌ ਸਾਲ ਦੀ ਤੁਹਾਡੀ ਉਮਰ ਹੋ ਗਈ ਸੀ, ਤੇ ਕੋਈ ਇਹਦਾ ਕੋਈ ਬਚਪਨ ਦੇ ਕੋਈ ਯਾਰ ਵੀ ਹੁੰਦੇ ਆ ਮੁਸਲਮਾਨਾਂ ਵਿੱਚ, ਕੋਈ ਸ਼ੁਕਰ ਖੇਡੇ ਹੁੰਦੇ ਨਾ ਨਿੱਕੜੇ?
ਹਾਂਜੀ, ਉਹ ਇੱਕ ਦੋ ਯਾਰ ਐ ਸੀਗੀ, ਉਹ ਪਾਕਿਸਤਾਨ ਅਬਦੁਲ ਵਾਹਿਦ ਸੀ ਇੱਕ ਅਬਦੁਲ ਵਾਹਿਦ ਚੌਹਾਨ, ਉਹ ਉਹਨੂੰ ਚੌਹਾਨ ਰੱਖਿਆ ਨਾ, ਉਹ ਮੇਰਾ ਯਾਰ ਸੀ, ਜਮਾਤੀ ਉਹ ਹੀ।
ਅਬਦੁਲ, ਹਾਂਜੀ, ਅੱਛਾ ਜੀ,
ਉਹ ਉਹਨਾਂ ਦਾ ਤੇ ਖਿਆਲ ਨਹੀਂ ਰਿਹਾ। ਉਸ ਤਰ੍ਹਾਂ ਸਾਡੇ ਪਿੰਡ ਬੜੇ ਮਸ਼ਹੂਰ, ਇੱਕ ਸੀਲਾ ਬੜਾ ਮਸ਼ਹੂਰ ਹੁੰਦਾ ਸੀ, ਇੱਕ ਮਿਹਰਦੀਨ ਭਲਵਾਨ ਬੜਾ ਮਸ਼ਹੂਰ ਹੁੰਦਾ ਸੀ ਇੱਥੋਂ ਸਾਡੇ ਪਿੰਡ ਦਾ, ਉਹ ਬੜਾ ਹੈਗਾ ਇੱਕ ਆਧਾ ਛੋਟਾ, ਪਰ ਉਹ ਸਕੂਲ 'ਚ ਬਹੁਤ ਜ਼ਿਆਦਾ ਮਸ਼ਹੂਰ ਸੀ।
ਅੱਛਾ ਜੀ, ਹਾਂਜੀ, ਲਗਭਗ ਤੁਹਾਡੇ ਹਾਣੀ ਸੀਗੇ।
ਨਹੀਂ, ਸਾਡੇ ਤੋਂ ਵੱਡੇ ਸੀ ਉਹ, ਸਾਡੇ ਚਾਚੇ ਦੇ ਹਾਣੀ ਸੀ ਸਾਡਾ।
ਤੁਹਾਡੇ ਤੋਂ ਵੱਡੇ ਸੀ। ਅੱਛਾ ਜੀ। ਤੇ ਤੁਹਾਡੇ ਹਾਣੀ ਵੀ ਕੋਈ ਅਹ, ਕੋਈ ਯਾਦ ਕੋਈ ਹਾਣੀਆਂ ਤੇ ਉਹਨਾਂ ਚੋਂ ਕੋਈ ਮੁੰਡੇ ਦਾ ਕੋਈ ਨਾਂ ਜਿੱਦਾਂ ਕੋਈ ਉਸ ਸਮੇਂ ਦਾ ਕੋਈ?
ਨਹੀਂ, ਉਹ ਉਹ ਹੁਣ ਇੱਥੋਂ ਦੇ ਤਾਂ ਹੈਗੇ ਹੁਣ ਇੱਥੇ ਹੁਣ ਮੇਰਾ ਇੱਕੋ ਮਹਿੰਗਾ ਸੋ ਰਹਿ ਗਿਆ ਐਸਪੀ,
ਅੱਛਾ, ਹਾਂ, ਸਰਦਾਰ ਮਹਿੰਗਾ ਸਿੰਘ, ਉਹ ਤੁਹਾਡੇ ਜਮਾਤੀ ਨੇ।
ਉਹ ਮੇਰਾ ਜਮਾਤੀ ਆ। ਉਹ ਜਿਹੜੇ ਹੈਗੇ ਤਿੰਨ ਪੰਜ ਪਿੰਡ ਦੇ ਜਿੰਨੇ ਹੀ ਉਹ ਚੱਲ ਬਸੇ ਨੇ।
ਤੇ
ਡਾਕਟਰ ਢਿੰਨ ਨੂੰ ਦਾ ਸੀ ਡਾਕਟਰ ਇੱਕ, ਉਹ ਵੀ ਮੇਰਾ ਜਮਾਤੀ ਸੀ।
ਹਾਂਜੀ। ਤੇ ਵੰਡ ਤੋਂ ਬਾਅਦ ਜਥੇਦਾਰ ਜੀ, ਜਦੋਂ ਤੁਸੀਂ ਆਪਣਾ ਨਨਕਾਣਾ ਸਾਹਿਬ ਦਰਸ਼ਨ ਕਰਨ ਗਏ ਉੱਥੇ ਗੁਰਧਾਮਾਂ ਦੇ, ਤੇ ਉੱਥੇ ਫਿਰ ਜੇ ਇੱਥੋਂ ਦੇ ਕੋਈ ਪੁਰਾਣੇ ਕੋਈ ਸਾਂਝ ਵਾਲੇ ਜਿਹੜੇ ਉਹ ਉਸ ਸਮੇਂ ਉੱਧਰ ਜਾ ਜਾ ਚੁੱਕੇ ਸੀ, ਉਹ ਕੋਈ ਮੇਲ ਮਿਲਾਪ ਹੋਇਆ ਕਦੇ?
ਹਾਂਜੀ ਹਾਂਜੀ, ਮੇਲ ਹੁੰਦਾ ਰਹਿੰਦਾ ਸੀ।
ਹਾਂਜੀ।
ਇੱਕ ਸਪੈਦ ਪੋਸ਼ ਦੀ ਭੈਣ ਸੀ ਉੱਥੇ ਨਨਕਾਣੇ, ਸਾਨੂੰ ਪਤਾ ਸਪੈਦ ਪੋਸ਼ ਹੁੰਦਾ ਸੀ ਸਾਡੇ ਪਿੰਡ।
ਹਾਂਜੀ। ਹਾਂਜੀ।
ਉਹ ਇੱਕ ਇੱਥੇ ਬੰਨ ਦਾ ਮੁਕੱਦਮਾ ਚੱਲਿਆ ਸੀ ਤੇ ਉਹਦੇ ਵਿੱਚ ਉਹਨੂੰ ਦਾਜ ਪਿੰਡ ਦੀ ਕੀਤੀ ਤੇ ਉਹਦੀ ਵਿੱਚ ਸਪੈਦ ਪੋਸ਼ ਦੀ ਖੁਸਕੀ ਸੀ।
ਅੱਛਾ ਜੀ।
ਫਿਰ ਅਸੀਂ ਉਹਦੀ ਭੈਣ ਨੂੰ ਮਿਲਣ ਗਏ ਉੱਥੇ ਨਨਕਾਣੇ।
ਨਨਕਾਣਾ ਸਾਹਿਬ।
ਹਾਂ, ਫਿਰ ਉਹ ਮਿਹਰਦੀਨ ਭਲਵਾਨ ਜਿਹੜਾ ਸੀ ਉਹਨੂੰ ਮਿਲਣ ਗਏ, ਉਹ ਮਿਲਣ ਆਪ ਵੀ ਮਿਲਣ ਆਇਆ।
ਤੇ ਇਹ ਇਹ ਲਾਹੌਰ ਹੀ ਹੈਂ?
ਨਹੀਂ, ਇਹ ਨਨਕਾਣੇ ਹੁੰਦੀ ਸੀ, ਨਨਕਾਣਾ।
ਨਨਕਾਣਾ ਸਾਹਿਬ ਹੀ ਉੱਥੇ, ਨਨਕਾਣੇ ਸਾਹਿਬ ਉੱਥੇ ਹੁੰਦੇ ਸੀ।
ਹਾਂ, ਇਹ ਜਿਹੜਾ ਅਬਦੁਲ ਅੱਬਾਸ ਸੀ ਇਹ ਲਾਹੌਰ ਸੀ।
ਇਹ ਲਾਹੌਰ ਸੀ।
ਇਹ ਲਾਹੌਰ ਕਸੂਰ ਰੋਡ ਉਹਨੂੰ ਆਂਹਦੇ ਆ, ਫਿਰੋਜ਼ਪੁਰ ਰੋਡ ਵੀ ਕੋਈ ਆਂਦਾ, ਕੋਈ ਕਸੂਰ ਰੋਡ ਆਂਦਾ, ਉਹਦੇ ਉੱਤੇ ਦੀ ਕੋਠੀ ਹੁੰਦੀ ਪੰਜ ਨੰਬਰ ਪੰਜ ਬੀ ਕੋਠੀ ਕੋਠੀ ਹੁੰਦੀ। ਉੱਥੇ ਵੀ ਮੈਂ ਜਾਂਦਾ ਰਿਹਾ ਮਿਲਣ ਸਾਡੇ ਪਰਿਵਾਰ।
ਅੱਛਾ ਜੀ।
ਹਾਂ
ਯਾਨੀ ਕਿ ਉਹ ਜਿਹੜੀਆਂ ਪੁਰਾਣੀਆਂ ਮੁਹੱਬਤਾਂ ਜਿਹੜੀਆਂ ਹੈਗੀਆਂ ਸੀ, ਉਹ ਸਾਂਝੀਆਂ ਹੁੰਦੀਆਂ ਸੀ।
ਹਾਂ ਹਾਂ, ਰੋਜ਼ ਉਹਨਾਂ ਟਾਂਗੇ ਹੁੰਦੇ ਸੀ, ਟਾਂਗਿਆਂ ਸੈਰ ਕਰਨ ਜਾਣਾ ਟਾਂਗੇ ਤੇ, ਉਦੋਂ ਬੱਸਾਂ ਕਾਰਾਂ ਤੇ ਘੱਟ ਹੁੰਦੀਆਂ ਸੀ।
ਹਾਂ, ਬੱਸਾਂ ਕਾਰਾਂ ਤਾਂ ਵਾਕਿਆ ਘੱਟ ਹੋ ਗਈ। ਤੇ ਜਥੇਦਾਰ ਸਾਹਿਬ ਜੀ, ਫਿਰ ਆਪਣਾ ਅਹ, ਲਹਿੰਦੇ ਪੰਜਾਬ ਵੱਲ ਆਪਣਾ ਗੁਰਧਾਮਾਂ ਵੱਲੋਂ ਜਦੋਂ ਘਰ ਜਾਇਆ ਜਾਂਦਾ ਤੇ ਕਿੰਨੀ ਕੁ ਵਾਰੀ ਹੋ ਗਿਆ ਚੁੱਕੀ?
ਮੈਨੂੰ ਵੀ ਕੋਈ ਖਿਆਲ ਨਹੀਂ, ਪਤਾ ਨਹੀਂ ਪੰਦਰਾਂ ਹੋਇਆ ਕਿੰਨੇ ਹੋਏ, ਮੈਨੂੰ ਯਾਦ ਨਹੀਂ ਕਿ ਮੈਂ ਇੱਕ ਵਾਰ ਹਰ ਸਾਲ ਹੀ ਚਲੇ ਜਾਂਦਾ ਹਾਂ ਤੇ ਕਈ ਨਾ ਦੂਜੇ ਸਾਲ ਚੱਲ ਜਾਣਾ ਕਿ ਹੁਣ ਪੰਦਰਾਂ ਵੀਹ ਸਾਲ ਹੋ ਗਏ, ਹੁਣ ਨਹੀਂ ਜੀ ਕੀਤਾ ਜਾਂਦਾ।
ਹਾਂਜੀ। ਅੱਛਾ ਜੀ। ਤੇ ਫਿਰ ਕਦੇ ਗੱਲਬਾਤ ਕੋਈ ਸੱਜਣਾ ਦੇ ਨਾਲ ਕਿਤੇ?
ਇਹ ਹੁੰਦੀ ਨਹੀਂ ਨਹੀਂ ਮਾੜੀ ਮੋਟੀ ਸਾਨੂੰ ਇਹ ਬੜਾ ਮਖੌਲ ਉਹ ਵੀ ਕਰ ਦਿੰਦੇ। ਇੱਕ ਵਾਰ ਜਦੋਂ ਪੈਂਹਠ ਦੀ ਜੰਗ ਤੋਂ ਬਾਅਦ ਗਏ ਆ ਤੇ ਨਨਕਾਣਾ ਸਾਹਿਬ ਸਟੇਸ਼ਨ 'ਤੇ ਚਲੇ ਗਏ ਫਿਰਨ ਤੁਰਨ, ਤੇ ਸਾਨੂੰ ਉਹਦਾ ਦੱਸਤਾ ਹੀ ਪਹਿਲਾਂ ਨੇ ਉਸ ਮੇਰਦੀਨ ਭਲਵਾਨ ਨੇ ਸਾਨੂੰ ਵੀ ਜਦੋਂ ਸਾਨੂੰ ਇੰਨਾ ਡਰ ਸੀ ਤੁਹਾਡੇ ਗੋਲਿਆਂ ਦਾ, ਅਸੀਂ ਘਰ ਨਹੀਂ ਸੌਂਦੇ ਹੁੰਦੇ।
ਹਾਂਜੀ। ਹਾਂਜੀ। ਅੱਛਾ ਜੀ।
ਨਨਕਾਣੇ ਸਾਹਿਬ ਸੀ ਦਾ ਜਿਹੜਾ ਲਾਹੌਰ ਤੋਂ ਵੀ ਸੱਤਰ ਪਝੱਤਰ ਕਿਲੋਮੀਟਰ ਨਨਕਾਣੇ ਸਾਹਿਬ, ਤੇ ਆਂਦਾ ਵੀ ਮੈਂ ਇੱਥੇ ਵੀ ਰਾਤ ਨੂੰ ਘਰ ਨਹੀਂ ਸੌਂਦੇ ਹੁੰਦੇ।
ਅੱਛਾ ਜੀ। ਹਾਂਜੀ। ਇੰਨਾ ਖੜਾਕ ਜਾਂਦਾ ਸੀ।
ਨਹੀਂ, ਡਰ ਸੀ ਵੀ ਇੱਥੇ ਗੋਲਾ ਨਾਲ ਪਹੁੰਚ ਜਾਏ।
ਅੱਛਾ ਅੱਛਾ ਜੀ।
ਜਿਹੜਾ ਲਾਹੌਰ ਦਾ ਏਅਰਪੋਰਟ ਸੀ ਉਹਦਾ ਉਹਦੀ ਉਹ ਵੀ ਤੋਪਾਂ ਦੀਆਂ ਮਾਰਾਂ ਠਾਈ, ਉਹ ਵੀ ਖਾਲੀ ਹੋ ਗਿਆ ਸੀ।
ਹਾਂ।
ਉਹ ਸਾਨੂੰ ਮਖੌਲ ਕਰਨ ਸਾਹ ਜੰਗ ਦਾ ਕੀ ਬੜਿਆ, ਤੇ ਮੈਂ ਸਿੱਧਾ ਹੀ ਉਹਨਾਂ ਨੂੰ ਆਖਦਾ, ਮੈਂ ਤੁਸੀਂ ਸੌਂਦੇ ਕਿੱਥੇ ਹੋ?
ਅੱਛਾ ਜੀ। ਤਾਂ ਠੀਕ ਆ।
ਮੈਂ ਤੁਸੀਂ ਸੌਂਦੇ ਕਿੱਥੇ ਹੋ? ਤੁਸੀਂ ਮੈਨੂੰ ਨਹੀਂ ਜੰਗ ਦੀ ਪੁੱਛਦੇ ਜੇ, ਤੁਸੀਂ ਮੈਨੂੰ ਦੱਸੋ ਤੁਸੀਂ ਸੌਂਦੇ ਕਿੱਥੇ ਹੋ?
ਹੂੰ।
ਉਹ ਦੂਜੇ ਮਖੌਲ ਡੇ ਵੇ ਨੂੰ ਕਰ ਗੱਲ ਹੋਰ ਦੇ ਜਵਾਬ ਫਿਰ।
ਹੁਣ ਹੁਣ ਦਿਓ ਜਵਾਬ।
ਇਹ ਆਪਣੇ ਸਰਦਾਰ ਜਸਵੀਰ ਸਿੰਘ ਚੇਅਰਮੈਨ ਸਾਹਿਬ ਹੋਣੀ, ਫਿਰ ਇਹਨਾਂ ਦੇ ਨਾਲ ਹੀ ਫਿਰ ਯਾਤਰਾ ਹੋਈ ਉੱਥੇ?
ਹਾਂ, ਇਹਨਾਂ ਨੇ ਇੱਕ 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 ਤਰ੍ਹਾਂ ਗਏ ਨੇ ਮੇਰੇ ਨਾਲ।
ਅੱਛਾ ਜੀ।
ਹਾਂ, ਇਹ ਨਾਲ ਗਏ, ਇਹ ਚਲੇ ਗਏ ਮੁੜ ਕੇ ਨਨਕਾਣੇ ਪੰਜਾ ਸਾਹਿਬ, ਤੇ ਪੰਜਾ ਸਾਹਿਬ ਤੋਂ ਫਿਰ ਸਾਨੂੰ ਇਹ ਰਾਵਲਪਿੰਡੀ ਖੜਦੇ ਆ ਫੇਰ ਤੁਰਨ ਵਾਸਤੇ।
ਅੱਛਾ ਜੀ।
ਸਰਕਾਰੀ ਬੱਸਾਂ ਆ ਜਾਂਦੀਆਂ, ਉਹ ਫਿਰ ਲੈ ਜਾਂਦੇ ਚਾਰ ਪੰਜ ਘੰਟੇ ਰਾਵਲਪਿੰਡੀ ਖੋਲ੍ਹ ਹੁੰਦੀ ਹੈ, ਜਿੱਥੇ ਮਰਜ਼ੀ ਫਿਰ ਲਓ।
ਹਾਂ।
ਫਿਰ ਅਸੀਂ ਉੱਥੇ ਫਿਰਨ ਵੀ ਜਾਂਦੇ ਰਾਵਲਪਿੰਡੀ ਬਾਜ਼ਾਰ ਜੋ ਖਰੀਦੋ ਫਰੋਖਤ ਦੀ ਖੁੱਲ੍ਹ ਹੁੰਦੀ ਆ। ਮਗਰੋਂ ਆਣ ਕੇ ਦੋ ਵੀਹ ਡਾਲਰ ਦੀ ਇਹ ਦੋ ਹਜ਼ਾਰ ਜਿਹੜੇ ਰੁਪਈਏ ਸਾਡੇ ਹਿੰਦੁਸਤਾਨ ਦੀ ਸਾਨੂੰ ਖੁੱਲ੍ਹ ਹੋ ਗਈ ਵੀ ਜਿੱਥੇ ਮਰਜ਼ੀ ਕਰ ਇਹਨਾਂ ਤੇ ਉਹ ਤੋਂ ਲੈ ਲਿਆ ਸਕਦੇ ਸਮਾਨ।
ਅੱਛਾ ਜੀ। ਠੀਕ ਹੈ ਜੀ।
ਹਾਂ।
ਇਹ ਤੇ ਬੜੀ ਵੱਡੀ ਗੱਲ ਹੈ ਜੀ। ਤੇ ਆਪਣਾ ਚੇਅਰਮੈਨ ਸਾਹਿਬ ਹੋਣੀ, ਤੁਸੀਂ ਤੇ ਨਾਲ ਇੱਕ ਦੋ ਹੋਰ ਵੀ ਸੱਜਣ?
ਨਾ, ਇੱਕ ਹੈਗਾ ਸੀ ਉਦੋਂ ਸਵਰਨ ਸਿੰਘ ਸ਼ਾਹ।
ਸਰਦਾਰ ਸਵਰਨ ਸਿੰਘ ਸ਼ਾਹ ਜੀ।
ਹਾਂ, ਤੇ ਇੱਕ ਹੈਗਾ ਸੀ ਵਈ ਕੁੜੀ ਵਾਲਾ ਹੈਗਾ ਹੈ, ਪੰਜ ਪੈਰਾ, ਉਹ ਸਾਡੇ ਨਾਲ ਸੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਅਹ, ਜਥੇਦਾਰ ਸਾਹਿਬ ਜੀ, ਜਿਸ ਤਰ੍ਹਾਂ ਅਹ, ਆਪਣਾ ਜਿਹੜਾ ਇਹ ਸੋਹੀਆਂ ਕਲਾਂ ਪਿੰਡ ਜਿਹੜਾ, ਯਾਨੀ ਕਿ ਵੀ ਇਹ ਆਜ਼ਾਦੀ ਤੋਂ ਪਹਿਲਾਂ ਦਾ ਇਹਦਾ ਨਾਮ ਸੀ ਸੋਹੀਆਂ ਕਲਾਂ ਦਾ।
ਹਾਂਜੀ ਹਾਂਜੀ, ਪਹਿਲਾਂ ਪੁਰਾਣਾ ਪਿੰਡ ਇੱਥੇ ਹੁੰਦਾ ਸੀ, ਪੁਰਾਣਾ ਹੀ, ਇਹ ਨਹੀਂ ਪਤਾ ਕੌਣ ਦਾ ਹਿੰਦੁਸਤਾਨ ਹੈ ਪੁਰਾਣਾ ਪਿੰਡ।
ਹਾਂ, ਪੁਰਾਣਾ ਪਿੰਡ ਸੀ ਹਨਾ। ਹਾਂ, ਤੇ ਜਿਹੜੀ ਜਿ- ਜਿੰਨੀ ਜ਼ਮੀਨ ਹੋਣ ਆ ਪਿੰਡ ਦੀ, ਜਿੱਦਾਂ ਬਾਹਰ ਬਾਹਰ ਖਿਲਰੀ, ਉਦੋਂ ਵੀ ਇੰਨੀ?
ਇਹ ਸਾਡੇ ਜ਼ਮੀਨ ਛੱਤੀ ਸੌ ਤਰੇਹਠ ਏਕੜ ਜ਼ਮੀਨ ਆ।
ਛੱਤੀ ਸੌ ਤੇ ਤਰੇਹਠ।
ਤਰੇਹਠ ਏਕੜ ਇਹ ਵਿੱਚ ਦਰਗੁੱਜੀ ਇੱਕੋ ਪਿੰਡ ਆ, ਸਾਡੀ ਇੱਕੋ ਹੱਦ ਬਸਤ ਹੁੰਦੀ, ਹੁਣ ਦਰਗੁੱਜੀ ਦੀ ਪੰਚਾਇਤ ਵੱਡ ਹੋਈ ਆ।
ਹਾਂਜੀ। ਹਾਂ, ਉਹ ਤਾਂ ਗੁਰਜੀਤ
ਪਹਿਲਾਂ ਇੱਕੋ ਪਿੰਡ ਸੀ, ਇੱਕੋ ਪੰਚਾਇਤ ਸੀ, ਸਭ ਕੁਝ ਇੱਕੋ ਹੀ ਸੀ, ਤੇ ਛੱਤੀ ਸੌ ਤਰੇਹਠ ਏਕੜ ਰਕਬਾ ਹੈ ਸਾਡੀ ਸੋਹੀਆਂ।
ਰਕਬਾ
ਅੰਮ੍ਰਿਤਸਰ ਜ਼ਿਲ੍ਹੇ ਤੋਂ ਮੈਂ ਦੂਜੇ ਨੰਬਰ ਤੇ ਆ ਕਿ ਪਹਿਲੇ ਨੰਬਰ ਤੇ ਆ, ਜਾਂ ਸੁਲਤਾਨਵਿੰਡ ਦੀ ਆਂਦੇ ਜ਼ਿਆਦਾ ਜ਼ਮੀਨ ਆ ਜਾਂ ਬਸ ਸੋਹੀਆਂ ਦੀ।
ਜਾਂ ਸੋਹੀਆਂ ਕਲਾਂ ਦੀ।
ਹਾਂ।
ਤੇ ਜਥੇਦਾਰ ਜੀ, ਅਹ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਉਹਨਾਂ ਦੇ ਨਾਲ ਵੀ ਸੰਗਤ ਫਿਰ ਕਾਫੀ?
ਉਹਨਾਂ ਦੇ ਉੱਨੀ ਸੌ ਸੱਤਰ ਤੋਂ ਲੈ ਕੇ ਤੇ ਦੋ ਹਜ਼ਾਰ ਇੱਕ ਸੀ ਦਾ ਉਹਨਾਂ ਨਾਲ ਸੰਗਤ ਕੀਤੀ ਆ।
ਅੱਛਾ ਜੀ, ਠੀਕ ਹੈ ਜੀ।
ਇਹ
ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਇੱਕ ਤੱਕ।
ਦੋ ਹਜ਼ਾਰ ਇੱਕ ਤੇ ਉਹਨਾਂ ਸੀਰ ਛੱਡਿਆ ਆ।
ਹਾਂਜੀ।
ਉੱਨੀ ਸੌ ਅਠੱਤਰ ਚ ਸਾਡੇ ਸਕੂਲ ਦੀ ਬਿਲਡਿੰਗ ਤਿਆਰ ਕਰਕੇ ਤੇ ਮਾਸਟਰਾਂ ਨੂੰ ਦੇ ਦਿੱਤੀ ਸੀ, ਤੇ ਉਦੋਂ ਖਾ ਉੱਥੇ ਅਖੰਡ ਪਾਠ ਕਰਾਇਆ ਸੀ ਤੇ ਅੰਮ੍ਰਿਤ ਛਕਾਇਆ ਸੀ ਉਦੋਂ। ਇਹ ਉਦੋਂ ਦਾ ਅਸੀਂ ਇਕੱਠੇ ਹੋ ਗਏ।
ਅੱਛਾ ਜੀ।
ਪਹਿਲਾਂ ਹੀ ਹੋ ਗਿਆ ਬਿਲਡਿੰਗ ਬਣਨ ਦੇ ਵਿੱਚ, ਪਰ ਉਦੋਂ ਤੋਂ ਫਿਰ ਬਹੁਤਾ ਪ੍ਰੇਮ ਹੋ ਗਿਆ।
ਮੈਨੂੰ ਅਹ, ਕਿਸੇ ਸੱਜਣ ਨੇ ਪਿੰਡ 'ਚ ਇਹ ਵੀ ਦੱਸਿਆ ਵੀ ਜਦੋਂ ਸਕੂਲ ਦੀ ਜਿਹੜੀ ਹੈਗੀ ਆ ਉਹ ਸਾਰੀ ਚੱਲ ਰਹੀ ਸੀ ਤੇ ਅਹ, ਚਲੋ ਅਸੀਂ ਤੁਹਾਡੀ ਵਡਿਆਈ ਨਹੀਂ ਅਹ, ਕਰਦੇ, ਪਰ ਇਹ ਹੈ ਕਿ ਤੁਹਾਡੀ ਜਿਹੜੀ ਸੇਵਾਵਾਂ ਆ, ਕਹਿੰਦੇ ਕਈ ਰੰਗ ਤੁਹਾਨੂੰ ਕੁਝ ਇੱਟਾਂ ਕਿਤੇ ਉੱਥੋਂ ਖੜ ਕੇ, ਇੱਥੋਂ ਵੀ ਕੋਈ ਖੜ ਕੇ ਕੋਈ ਲਾਉਣੀਆਂ ਪਈਆਂ ਕੋਈ ਉਸ ਸਮੇਂ ਕੋਈ?
ਹਾਂਜੀ, ਉਹ ਤਾਂ ਗੱਲ ਹੁੰਦੀ ਨਾ ਵੀ ਜਦੋਂ ਇਹ ਸਕੂਲ ਬਣਦਾ ਸੀ ਨਾ, ਤੇ ਬਾਬਾ ਜੀ ਨੇ ਆਖਿਆ ਵੀ ਤੁਸੀਂ ਹਿੱਸਾ ਪਾਓ ਕੋਈ, ਜਿਹੜੇ ਬੰਦੇ ਆਖਿਆ ਹੁਕਮ ਕਰੋ ਜੀ ਕੀ ਇਹ ਕਮਰਾ ਪਾਓ।
ਹਾਂਜੀ। ਹਾਂਜੀ। ਹਾਂਜੀ।
ਸਾਡੇ ਚੋਂ ਪੰਜਾਂ ਬੰਦਿਆਂ ਨੇ ਕਮਰੇ ਮੰਨ ਲਏ।
ਅੱਛਾ ਜੀ।
ਇੱਕ ਮੈਂ ਹਾਂ, ਇੱਕ ਸੁਖਚੈਨ ਸਿੰਘ, ਇੱਕ ਸਵਰਨ ਸਿੰਘ ਸ਼ਾਹ, ਇੱਕ ਚਰਨ ਸਿੰਘ ਬਿੱਲਾ, ਇੱਕ ਸਵਰਨ ਸਿੰਘ ਬੱਤੂ।
ਹਾਂਜੀ। ਸਰਦਾਰ ਤੇ ਜੰਗਰਾਜ ਸਿੰਘ ਹੁਣਾਂ ਦੇ ਪਿਤਾ ਜੀ ਸਰਦਾਰ ਸਵਰਨ ਸਿੰਘ ਸਾਹਿਬ। ਠੀਕ।
ਐ ਪੰਜਾਂ ਨੇ ਵੀ ਕਮਰੇ ਮੰਨ ਲਏ। ਫਿਰ ਇੱਟਾਂ ਉਹ ਮਿਲਦੀਆਂ ਨਹੀਂ, ਉਹ ਫਿਰ ਸੁਖਚੈਨ ਸਿੰਘ ਨੇ ਜਿੰਨੇ ਉਹਦੀ ਵੰਡੇ ਉਹ ਸਾਰੀ ਇੱਟ ਸਾਰ।
ਅੱਛਾ ਜੀ।
ਕੁਝ ਮੇਰੇ ਕੋਲ ਪਈ ਘਰ, ਮੈਂ ਵੀ ਸਟਾਤੀ ਉੱਥੇ।
ਠੀਕ ਹੈ ਜੀ।
ਹਾਂ, ਤੇ ਸੋਨਸਾਨ ਬਾਗੀਆਂ ਨੂੰ ਪੈਸੇ ਦੇ ਤੇ ਫਿਰ ਉਹ ਪੰਜ ਕਮਰੇ ਸਾਡੇ ਕੋਲ ਬਾਬਾ ਜੀ ਨੇ ਪੰਜਾਂ ਦੇ। ਫਿਰ ਜਦੋਂ ਸਕੂਲ ਮੁਕੰਮਲ ਹੋ ਗਿਆ, ਇਹਦੇ ਉਸ ਵੇਲੇ ਪੰਜ ਕਮਰੇ ਚੌਵੀ ਪੰਦਰਾਂ ਦੇ, ਚੌਵੀ ਅਠਾਰਾਂ ਦੇ ਨੇ, ਮੈਨੂੰ ਪਤਾ ਨਹੀਂ ਹੁਣ।
ਵੱਡੇ ਕਮਰੇ ਜੀ, ਕਾਫੀ ਵੱਡੇ ਕਮਰੇ।
ਬਟ ਤੇ ਇਹਦਾ ਸਭ ਕੁਝ ਬੂਹੇ ਬਿਆਰ ਦੇ ਬੂਹੇ ਚਗਾਠਾਂ ਲਾ ਕੇ, ਲਿੰਟ ਲਾ ਕੇ ਤੇ ਸੱਤਰ ਪਝੱਤਰ ਹਜ਼ਾਰ ਰੁਪਇਆ ਖਰਚਾ ਆਇਆ ਸੀ ਉਸ ਜ਼ਮਾਨੇ 'ਚ।
ਅੱਛਾ ਜੀ, ਉਸ ਸਮੇਂ।
ਇੱਕ ਸੌ ਚਾਲੀ ਕੇ ਪੰਤਾਲੀ ਦੇ ਏੜ ਗੇੜ ਰੇਟ ਦਾ ਰੇਟ ਸੀ ਉਹ। ਤੇ ਉਹ ਫਿਰ ਸਾਨੂੰ ਬਾਬਾ ਜੀ ਨੇ ਆਖਿਆ ਵੀ ਪੁੱਤਰੋ ਤੁਸੀਂ ਇੰਝ ਹਾਂ ਕਿ ਬਾਬਾ ਜੀ ਸਾਡੀ ਅਸੀਂ ਕਿੰਨੀ ਸੇਵਾ ਸੇਵਾ ਕਮਰੇ ਦੀ ਪਾਉਣੀ ਆ, ਉਹਦੇ ਤੁਸੀਂ ਪੰਜ ਪੰਜ ਹਜ਼ਾਰ ਰੁਪਈਆ ਦਿਓ ਉਸ ਸਮੇਂ।
ਉਸ ਸਮੇਂ।
ਫਿਰ ਅਸੀਂ ਪੰਜ ਪੰਜ ਹਜ਼ਾਰ ਰੁਪਈਆ।
ਚਲੋ ਦੇਖੋ ਜੀ, ਤੁਸੀਂ ਜੇ ਪੰਜਾਂ ਭਰਾਵਾਂ ਨੇ ਕੋਸ਼ਿਸ਼ ਕੀਤੀ ਆਪਣੇ ਤੇ ਸ- ਸਾਡੇ ਪਿੰਡ ਦੀਆਂ ਧੀਆਂ, ਸਾਡੀਆਂ ਬੱਚੀਆਂ, ਛੋਟੇ ਵੀਰ ਸਾਰੇ ਉਹ ਹੁਣ ਆਰਾਮ ਤਲਬੀ ਨਾਲ ਯਾਨੀ ਕਿ ਵੀ ਬਾਰ੍ਹਵੀਂ ਤੱਕ ਦਾ ਸਕੂਲ ਹੋਇਆ ਤੇ ਉਹ ਪੜ੍ਹ ਵੀ ਰਹੇ ਆ। ਜੋ ਸਮੇਂ ਤੁਸੀਂ ਸਾਰਿਆਂ ਨੇ ਹਿੰਮਤ ਵਿਖਾਈ ਆ।
ਕਿ ਸਕੂਲ ਦੀ ਇਹ ਗੱਲ ਸੁਣ ਲਓ ਵੀ ਬਾਬਾ ਜੀ ਨੇ ਦਸਵੀਂ ਦਾ ਸਕੂਲ ਕਰਾਉਣ ਵਾਸਤੇ ਬੜੀ ਕੋਸ਼ਿਸ਼ ਕੀਤੀ।
ਹਾਂਜੀ।
ਦੋ ਤਿੰਨ ਵਾਰ ਮੈਨੂੰ ਚੰਡੀਗੜ੍ਹ ਘਲਾਇਆ। ਇੱਕ ਵਾਰ ਸੁਖਜਿੰਦਰ ਸਿੰਘ ਹੈਗਾ ਸੀ ਐਜੂਕੇਸ਼ਨ ਮਿਨਿਸਟਰ, ਮੈਂ ਉਹ ਕੋਲ ਗਿਆ, ਮੈਂ ਉਹਦੇ ਕੋਠੀ ਗਿਆ, ਸਭ ਕੁਝ।
ਹਾਂਜੀ।
ਮੈਂ ਕਿਹਾ ਵੀ ਬਾਬਾ ਜੀ ਨੇ ਮੈਨੂੰ ਘਲਾਇਆ ਸਕੂਲ ਵਾਸਤੇ, ਉਹਦਾ ਤੁਹਾਡੇ ਸਕੂਲ ਦੇ ਕਮਰੇ ਘੱਟ ਆ। ਮੈਨੂੰ ਬਾਬਾ ਜੀ ਨੇ ਆਖ ਕੇ ਲਈ ਉਹਨੂੰ ਕਹੋ ਵੀ ਸਾਨੂੰ ਪੰਦਰਾਂ ਦਿਨ ਦਾ ਟਾਈਮ ਦੇ ਦੇ, ਤੂੰ ਸਕੂਲ ਦਾ ਨਾਂ ਲਾ ਦੇ, ਰੱਖ ਦੇ ਵੀ ਦਸਵੀਂ ਦਾ ਹੋ ਗਿਆ, ਤੇ ਅਸੀਂ ਪੰਦਰਾਂ ਦਿਨ ਜਿੰਨੇ ਕਮਰੇ ਚਾਹੀਦੇ ਉਹਨੇ ਪਾ ਦੇ।
ਵਾਹ ਜੀ।
ਫਿਰ ਉਹ ਨਹੀਂ ਬਣਾਇਆ ਸਕੂਲ। ਫਿਰ ਦਰਬਾਰਾ ਸਾਹਿਬ ਚੀਫ ਮਿਨਿਸਟਰ ਆਇਆ, ਉਹ ਬਾਬਾ ਜੀ ਦਾ ਬੜਾ ਸੇਵਕ ਸੀ।
ਹਾਂਜੀ।
ਫਿਰ ਉਹਦੇ ਕੋਲ ਗਏ ਅਸੀਂ, ਫਿਰ ਉਹਨਾਂ ਗੱਲਬਾਤ ਹੋਈ, ਉਹ ਆਂਦਾ ਤੁਹਾਡਾ ਸਕੂਲ ਹੋ ਗਿਆ ਜੀ, ਤੁਸੀਂ ਜਾ ਕੇ ਅਖੰਡ ਪਾਠ ਕਰੋ। ਇਹਨਾਂ ਫਿਰ ਫਿਰ ਹਰਚਰਨ ਸਿੰਘ ਸੈਕਟਰੀ ਹੁੰਦਾ ਸੀ ਜਿਹੜਾ ਐਜੂਕੇਸ਼ਨ ਮਿਨਿਸਟਰ ਬਣਿਆ, ਬਾਬੇ ਖੜਸੂਆਂ ਦੇ ਬੀੜ ਸਾਹਿਬ ਦੇ ਬਾਬੇ ਖੜਸੂਆਂ ਦੇ ਕਹਿ ਦੇ ਹੁਣ ਫਿਰ ਮੰਨਿਆ ਵੀ ਮੈਂ ਸਕੂਲ ਆਈ ਕਰਤਾ ਤੁਹਾਡਾ, ਫਿਰ ਨਹੀਂ ਕੀਤਾ।
ਅੱਛਾ ਜੀ।
ਇਸ ਕਰਕੇ ਮਗਰੋਂ ਫਿਰ ਆਣ ਕੇ ਰਣਜੀਤ ਸਿੰਘ ਐਮ ਐਲ ਏ ਬਣਿਆ
ਹਾਂਜੀ, ਸਰਦਾਰ ਅ, ਰਣਜੀਤ ਸਿੰਘ ਵਰਿਆਮ ਨੰਗਲ ਵਾਲੇ।
ਵਰਿਆਮ ਨੰਗਲ ਤੇ ਚੇਅਰਮੈਨ ਉਹਨੂੰ ਆ ਕੇ ਫਿਰ ਉਹ ਸਕੂਲ ਵੀ ਮੈਂ ਤਾਂ ਤੁਹਾਡੀ ਰਿਸ਼ਤੇਦਾਰੀ ਜੀ ਮੇਰਾ ਸਕੂਲ ਆਈ ਦੇ ਉੱਤੇ।
ਅੱਛਾ ਜੀ, ਫਿਰ ਹੋਇਆ।
ਚੇਅਰ ਆਹੋ ਜਸਵੀਰ ਜੀ ਜਗਬੀਰ ਸਿੰਘ ਕੀ ਇਹ ਮੇਰਾ ਨਾਮ ਭੁੱਲ ਗਿਆ, ਸੀਨਿਆਂ ਦੇ ਹੀ
ਹਾਂਜੀ। ਅੱਛਾ ਜੀ। ਠੀਕ।
ਸੀਨੀਅਰ ਬੈ ਇਹਨਾਂ ਦੀ ਚੇਅਰਮੈਨ ਦੀ ਕੁੜੀ ਅਹ ਭੈਣ, ਉਹਦਾ ਸਹੁਰਾ ਜਿਹੜਾ ਹੈ ਉਹ ਕਹਿਣ ਉਹਨਾਂ ਉਦੋਂ ਹੈਗਾ ਸਭ ਨੂੰ ਫਿਰ ਇਹ ਆਈ।
ਹਾਂ ਹਾਂਜੀ ਹਾਂਜੀ ਹਾਂਜੀ। ਉਹਦਾ ਸਮਝ। ਇਹ ਦੇਖੋ ਵੀ ਸਰਦਾਰ ਜਸਵੀਰ ਸਿੰਘ ਚੇਅਰਮੈਨ ਸਾਹਿਬ ਹੋਣਾਂ ਦੀ ਦੀਆਂ ਕਿੰਨੀਆਂ ਸੇਵਾਵਾਂ ਸਕੂਲ ਨੂੰ।
ਨਹੀਂ ਜੋ ਚੇਅਰ ਆਪਾਂ ਜੋ ਕਿਸੇ ਨਾਲ ਬਣ ਗਈ, ਕਿਸੇ ਨਾਲ ਵਿਗੜੀ, ਚੇਅਰਮੈਨ ਸਾਹਿਬ ਨੇ ਦੋ ਤਿੰਨ ਕੰਮ ਇੰਨੇ ਵੱਡੇ ਸਕੂਲ ਦੇ ਪਿੰਡ ਦੇ ਕਰ ਗਏ ਆ। ਇੱਕ ਤੇ ਪੰਚਾਇਤ ਦੀ ਪੈਲੀ ਛਡਾ ਕੇ ਦੇ ਦਿੱਤੀ, ਉਹ ਨਹੀਂ ਸੁੱਟ ਸਕਦੀ, ਉੱਚੇ ਕੈਦ ਵੀ ਹੋਏ, ਸਭ ਕੁਝ ਆ। ਇੱਕ ਸਾਡੇ ਸਕੂਲ ਦੀਆਂ ਸੱਤ ਦੁਕਾਨਾਂ ਬਣਾ ਕੇ ਦਿੱਤੀਆਂ।
ਹੂੰ।
ਜਿੰਨਾ ਸਕੂਲ ਦਾ ਮੱਥਾ ਉਦੋਂ ਫਿਰ ਹੁਣ ਉਹ ਸਕੂਲ ਨੂੰ ਕਿਰਾਇਆ ਜਾਂਦਾ ਆ, ਦੁਕਾਨਾਂ ਚੱਲਦੀਆਂ ਵੀਹਾਂ ਪੰਜੀਆਂ ਘਰਾਂ ਨੂੰ ਉਹਦੀ ਰੋਟੀ ਰੁਜ਼ਗਾਰ ਚੱਲਦਾ ਆ, ਉੱਥੇ ਦੁਕਾਨਾਂ
ਹੂੰ। ਨਾਲੇ ਜਿਹੜੇ ਤੇ ਜਿੰਨੇ ਵੀ ਦੁਕਾਨਾਂ ਕਰ ਰਹੇ ਉਹਨਾਂ ਦਾ ਰੁਜ਼ਗਾਰ ਜਿਹੜਾ ਰੁਜ਼ਗਾਰ ਬਣ ਗਿਆ ਨਾ ਜੀ।
ਰੁਜ਼ਗਾਰ ਬਣ ਗਿਆ। ਬਹੁਤ ਥੋੜ੍ਹੇ ਕਿਰਾਏ ਤੇ ਦੁਕਾਨਾਂ ਨੇ।
ਥੋੜੇ ਹਾਂ ਕਿਰਾਇਆ ਤੇ ਚਲੋ ਅ, ਨਾਮ ਮਾਤਰ ਹੈਗਾ, ਚਲੋ ਉਸ ਨਾਲ ਇਹ ਹੈਗਾ ਵੀ ਸਕੂਲ ਨੂੰ ਕੁਛ ਨਾ ਕੁਛ ਆਉਣ ਵੀ ਲੱਗ ਪਿਆ ਤੇ ਜਿੰਨੇ ਵੀ ਜਿਹੜੇ ਅ, ਪਿੰਡ ਦੇ ਵਸਨੀਕ ਜਾਂ ਹੋਰ ਪਿੰਡਾਂ ਤੋਂ ਵੀ ਹੈਗੇ ਨੇ, ਉਹਨਾਂ ਨੂੰ ਇੱਕ ਰੁਜ਼ਗਾਰ ਦਾ ਸਾਧਨ ਬਣ ਗਿਆ ਤੇ ਇੱਕ ਸੋਹਣੀ ਮਾਰਕੀਟ ਬਣ ਗਈ।
ਆ ਹੂੰ ਨਹੀਂ, ਚੇਅਰਮੈਨ ਦਾ ਇਹ ਅਸੀਂ ਤੇ ਭਾਵੇਂ ਸਿਆਸੀ ਤੌਰ ਤੇ ਮੁੜ ਕੇ ਮੁਖਾਲਫ ਹੋ ਜਾਂਦੀ ਆ ਕਈਆਂ ਨੂੰ, ਪਰ ਜੋ ਉਹਦਾ ਦੇਣ ਆ ਇਹ ਦੋ ਤਿੰਨ ਕੰਮ ਜਿਹੜੇ ਬੜੇ ਵੱਡੇ ਆ।
ਹਾਂ ਹਾਂ, ਨਹੀਂ ਚਲੋ ਅਸੀਂ ਸਿਆਸੀ ਤੌਰ ਤੇ ਅ, ਅ, ਗੱਲ ਵੀ ਨਹੀਂ ਰੱਖਦੇ ਅਸੀਂ ਗੱਲ, ਜਿਹੜਾ ਵੀ ਕੋਈ ਇਨਸਾਨ ਪਿੰਡ ਦੇ ਪ੍ਰਤੀ ਮੋਹ ਰੱਖਦਾ ਆ, ਕੋਈ ਆਪਣੀ ਸੇਵਾਵਾਂ ਦਿੰਦਾ ਤੇ ਉਹ ਉਹਨਾਂ ਦਾ ਜ਼ਿਕਰ ਕਰਨਾ, ਉਹਨਾਂ ਦਾ ਸਤਿਕਾਰ ਕਰਨਾ ਵੀ ਸਾਡਾ ਫਰਜ਼ ਵੀ ਹੈਗਾ।
ਹਾਂ ਨਹੀਂ ਜੀ, ਬੜੀ ਉਹਦੀ ਦੇਣ ਆ, ਦੁਕਾਨਾਂ ਬਣ ਗਈਆਂ, ਐਵੇਂ ਜੋ ਮਰਜ਼ੀ ਕੋਈ ਗੱਲ ਕਰੇ।
ਤੇ ਜਥੇਦਾਰ ਜੀ, ਇੱਦਾਂ ਗੁਰਦੁਆਰਾ ਅ, ਗੁਰੂ ਅਮਰਦਾਸ ਜੀ, ਇਹ ਇਹ ਵੀ ਜਿਹੜੇ ਫਿਰ ਤੁਹਾਡੇ ਹੱਥੀਂ ਇਹ ਇਹ ਜਿਹੜੇ?
ਹਾਂਜੀ, ਇਹ ਵੀ ਪਹਿਲ ਤੇ ਹੋਈ ਸ਼ੁਰੂ ਪਹਿਲਾਂ, ਚਲੋ ਜਦੋਂ ਵੀ ਬਾਬਾ ਜੀ ਉਹ ਨਾ ਪਹਿਲ ਦਿੰਦੇ ਸੀ ਗੁਰ, ਪਹਿਲਾਂ ਪਹਿਲ ਦਿੰਦੇ ਸੀ ਰਾਹ ਨੂੰ,
ਅੱਛਾ ਜੀ, ਰਸਤੇ।
ਕਿਤੇ ਰਾਹ ਹੋਵੇ ਉਹਨਾਂ ਨਾਲ ਰਾਹ ਬਣਾਓ ਪਹਿਲੇ ਚੱਲ ਕੇ, ਚਲੋ ਪਾਓ ਮਿੱਟੀ, ਖੜੋ ਟਰੈਕਟਰ ਖੜੋ ਜਿੱਥੇ ਖੜੋ। ਬੜੇ ਹੀ ਸੇਵਾ ਤੇ ਜਾਂਦੇ ਰਹੇ ਆ, ਕੁੜੀ ਵਾਲਾ ਬਣਾਇਆ, ਇਹ ਕੁਰੇ ਗੋਂਦ ਵਾਲੇ ਲਿਆ, ਉੱਥੇ ਗਏ, ਹੋਰ ਤੋਂ ਥਾਂ ਵੀ ਗਏ। ਤੇ ਫਿਰ ਦੂਜੇ ਬੰਨੇ ਰੱਖਿਆ ਸੀ ਬਾਬਾ ਨੇ ਸਕੂਲ, ਗੁਰਦੁਆਰਾ ਰੱਖਿਆ ਸੀ ਤੀਜੇ ਨੰਬਰ ਤੇ।
ਹੂੰ। ਅੱਛਾ ਜੀ, ਪਹਿਲੇ ਨੰਬਰ ਤੇ ਰਾਹ, ਦੂਸਰੇ ਨੰਬਰ ਤੇ ਸਕੂਲ, ਤੀਸਰੇ ਨੰਬਰ ਤੇ ਗੁਰਦੁਆਰਾ ਸਾਹਿਬ।
ਹਾਂ, ਪਹਿਲੇ ਨੰਬਰ ਤੇ ਰਾਹ, ਤੀਜੇ ਨੰਬਰ ਤੇ ਗੁਰਦੁਆਰਾ। ਹਾਂ
ਤੇ ਨਹੀਂ ਤੇ ਕਈ ਵਾਰਾਂ ਜਿਹੜੇ ਹੋਰ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਉਹ ਪਹਿਲ ਗੁਰਦੁਆਰੇ ਤੇ ਕਈ ਵਾਰਾਂ ਹੋ ਜਾਂਦੀ ਆ, ਪਰ ਇਹ ਬਾਬਾ ਜੀ ਤੇ ਜਿਹੜਾ ਕਹੇ ਪਹਿਲਾਂ ਰਸਤੇ ਪ੍ਰਤੀ ਰਸਤਾ ਸਾਫ਼ ਹੋਵੇ।
ਹਾਂ ਨਹੀਂ, ਉਹ ਆਂਦੇ ਵੀ ਜੇ ਗੁਰਦੁਆਰਾ ਬਣਾ ਦਈਏ ਤੇ ਉਹਦਾ ਰਸਤਾ ਤੇ ਕੀ ਫਾਇਦਾ, ਜੇ ਸਕੂਲ ਬਣਦਾ ਰਾਹ ਹੀ ਨਹੀਂ ਤੇ ਉਹ ਬੱਚੇ ਪੜ੍ਹਨ ਕਿੱਥੋਂ ਜਾਣਗੇ।
ਹਾਂਜੀ। ਹੂੰ। ਵੇਖੋ ਕਿ ਇਹ ਧਾਰਮਿਕ ਸੋਚ ਤੇ ਸਮਾਜ ਲੈਵਲ ਦੀ ਸੋਚ ਇਹਨਾਂ ਦੀ ਕਿੰਨੀ ਬਹੁਤ ਵੱਡੀ ਸੋਚ।
ਫਿਰ ਇਹੋ ਗੱਲ ਸੀ ਵੀ ਪਹਿਲਾਂ ਸੋਹੀਆਂ ਵਾਲਾ ਸਕੂਲ ਫਿਰ ਬਣਾਇਆ, ਗੁਰਦੁਆਰਾ ਬਣਾਇਆ ਵੱਡਾ,
ਹਾਂਜੀ, ਵੱਡਾ ਗੁਰਦੁਆਰਾ ਬਣਿਆ।
ਉਹ ਵੀ ਮੈਂ ਪੰਜ ਅੱਠ ਨੌ ਸਾਲ ਲੱਗ ਗਏ ਹੋਣੇ ਬਣਾਉਂਦੇ, ਇੰਨਾ ਕੁ ਸੇਵਾ ਚੱਲਦੀ ਰਹੀ ਹੈ।
ਲੱਗੇ ਲੱਗੇ।
ਚਲੋ ਜਿੰਨਾ ਦੇ ਸੰਗਤ ਨੇ ਸੇਵਾ ਕੀਤੀ ਕਰੀ ਗਏ।
ਹਾਂਜੀ।
ਇਸ ਤੋਂ ਅੱਗੇ ਫਿਰ ਸਕੂਲ ਦੀ ਵਾਰੀ ਆ ਗਈ।
ਹਾਂ
ਸਕੂਲ ਪਹਿਲਾਂ ਬਣ ਗਿਆ, ਸਕੂਲ ਵੀ ਬੜਾ ਜਿੰਨਾ ਚਿਰ ਮੁਕੰਮਲ ਨਹੀਂ ਹੋਇਆ, ਗੇਟ ਨਹੀਂ ਲਗਾਉਣਾ ਤੇ ਸਕੂਲੋਂ ਨਹੀਂ ਆਏ,
ਹਾਂ, ਬਿਲਕੁਲ ਸਹੀ ਗੱਲ ਜੀ।
ਕਿਉਂ ਪੰਜ ਹਜ਼ਾਰ ਰੁਪਈਆ ਆਤਮਾ ਉਹ ਦੇ ਗਿਆ ਸਾਨੂੰ, ਇੱਥੇ ਆਇਆ ਸੀ ਮਿਨਿਸਟਰ ਦਾ ਸੀ, ਉਹਦਾ ਵੀ ਗੇਟ ਲਾਇਆ।
ਹਾਂਜੀ। ਗੇਟ ਲੱਗਾ।
ਤੇ ਉਸ ਤੋਂ ਬਾਅਦ ਫਿਰ ਇੱਥੇ ਇਹ ਗੁਰਦੁਆਰਾ ਸਾਨੂੰ ਥੋੜ੍ਹੀ ਤੰਗੀ ਆਉਂਦੀ ਪਿੰਡੋਂ ਦਰਬਾਰ ਸਾਹਿਬ ਗੁਰੂ ਮਹਾਰਾਜ ਲਿਆਉਣ ਦੀ, ਫਿਰ ਅਸੀਂ ਇੱਥੇ ਗੁਰਦੁਆਰਾ ਸ਼ੁਰੂ ਕਰਤਾ। ਇਹ ਫਿਰ ਬਾਬਾ ਜੀ ਦੀ ਹਿੰਮਤ, ਜੋ ਕੋਈ ਬਣਿਆ ਸਭ ਮਹਾਂਪੁਰਖਾਂ ਦੀ ਹਿੰਮਤ ਨਾਲ ਬਣਿਆ,
ਬਹੁਤ ਸੋਹਣਾ ਗੁਰਦੁਆਰਾ ਬਣਿਆ ਜੀ, ਬੜੀ ਇਹ ਜਿਹੜੀ ਹੈਗੀ ਆ ਸ਼ਰਧਾ ਵੀ ਹੈਗੀ ਆ ਤੇ ਲਾਗਲੇ ਭੈਣ ਭਰਾਵਾਂ ਦੀ ਤੇ ਪਿੰਡ ਦੀ ਵੀ ਗੁਰਦੁਆਰੇ ਦੇ ਪ੍ਰਤੀ।
ਕਿਉਂਕਿ ਉਹਨਾਂ ਉਹਨਾਂ ਖੁੱਲ੍ਹ ਦਿੱਤੀ ਵੀ ਜਿੰਨਾ ਤੈਨੂੰ ਚੀਜ਼ ਦੀ ਲੋੜ ਹੋਵੇ ਲਈ ਆਉਣੀ ਹੈ, ਤੂੰ ਦੇ ਰਿਓ।
ਹਾਂਜੀ।
ਮਿਸਤਰੀਆਂ ਨੂੰ ਮੈਨੂੰ ਦੁਕਾਨਾਂ ਤੇ ਲਾਇਆ ਵੀ ਤੂੰ ਇੱਥੋਂ ਸਰੀਆ ਮੰਗੇ, ਸੀਮੈਂਟ ਮੰਗੇ, ਜੋ ਮਰਜ਼ੀ ਨਹੀਂ ਲਈ ਜਾਓ।
ਅੱਛਾ ਜਥੇਦਾਰ ਜੀ, ਅਹ ਗੱਲ ਮੈਂ ਫੇਰ ਲਿਆਉਂਗਾ ਉੱਥੇ ਹੀ ਆਪਣਾ ਜਿਹੜੇ ਲਹਿੰਦੇ ਪਾਸੇ ਆਪਣੇ ਪੰਜਾਬੀ ਵੀਰ ਆ, ਕੁਝ ਇੱਧਰੋਂ ਪਰਿਵਾਰ ਗਏ ਆ ਹਨਾ, ਤੇ ਕੁਝ ਜਿਹੜੇ ਹੈਗੇ ਆ ਉੱਥੇ ਰਹਿ ਰਹੇ ਆ।
ਹਾਂਜੀ ਜੀ
ਉਹ ਕਈ ਵਾਰ ਨਾ ਇੱਕ ਵਾਰੀ ਮੇਰੀ ਅ, ਵੀਰ ਪਰਮਜੀਤ ਸਿੰਘ ਸੋਹੀ ਚੇਅਰਮੈਨ ਸਾਰੇ ਸੁਪੁੱਤਰ ਵੀਰ ਗੁਰੂ ਜੀ, ਉਹ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ।
ਹਾਂਜੀ, ਆਹੋ,
ਉਹਨਾਂ ਨੇ ਇੱਕ ਦੋ ਕੋਈ ਅ, ਜਿਹੜੀਆਂ ਹੈਗੀਆਂ ਐਪਲੀਕੇਸ਼ਨਾਂ ਵੀ ਲਾਈਆਂ ਵੀ ਜਿਹੜੇ ਅ, ਇੱਧਰ ਦੇ ਜਿਹੜੇ ਕੋਈ ਬਜ਼ੁਰਗ ਗਏ ਆ ਨਾ, ਉਹਨਾਂ ਦੇ ਸ਼ਾਇਦ ਪੋਤਰੇ ਆ ਅ, ਪੰਜਾਬ ਲੈਵਲ ਤੇ ਜਿਹੜੀ ਉੱਧਰਲੀ ਪੰਜਾਬ ਪੁਲਿਸ ਆ ਲਹਿੰਦੇ ਪੰਜਾਬ ਦੀ, ਬੜੇ ਵਧੀਆ ਚੰਗੇ ਰੈਂਕ ਤੇ ਨੇ, ਤੇ ਉਹਨਾਂ ਨੇ ਐਪਲੀਕੇਸ਼ਨ ਵੀ ਲਾਈ ਕਿ ਇੱਧਰ ਆ, ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦਾ ਮਾਨ ਮਾਨ ਸਤਿਕਾਰ ਜਿਹੜਾ ਵੀ ਨਗਰ ਵੱਲੋਂ ਕੀਤਾ ਜਾਊਗਾ।
ਹੂੰ, ਆਹ, ਹੂੰ, ਹੂੰ, ਹੂੰ,
ਤੇ ਜਥੇਦਾਰ ਜੀ, ਅ, ਆਪਣਾ ਜਿਸ ਤਰ੍ਹਾਂ ਤੁਸੀਂ ਆਪਣੇ ਹੱਥੀਂ ਅ, ਪਿੰਡ ਦੇ ਵੇਖੋ ਸ- ਸਕੂਲ ਵੀ ਹਨਾ ਦੀ ਸੇਵਾ ਸੇਵਾਵਾਂ ਨਿਭਾਈਆਂ, ਅ, ਗੁਰਦੁਆਰਾ ਬਾਬਾ ਬੁੱਢਾ ਸਾਹਿਬ, ਗੁਰਦੁਆਰਾ ਗੁਰੂ ਅਮਰਦਾਸ ਜੀ ਹਨਾ, ਇੱਧਰ ਹੀ ਸੇਵਾਵਾਂ ਨਿਭਾਈਆਂ।
ਹੂੰ, ਹੂੰ।
ਅ, ਤੁਹਾਡੇ ਮੁਤਾਬਕ ਪਿੰਡ ਦੇ ਵਿੱਚ ਹੋਰ ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਮੁਤਾਬਕ ਤੁਹਾਨੂੰ ਲੱਗਦਾ ਵੀ ਅਜੇ ਕੋਈ ਬਣਨ ਵਾਲੀ, ਉਹ ਬਣਨੀ ਚਾਹੀਦੀ ਹੈ ਨਗਰ ਦੇ ਵਿੱਚ ਤੁਹਾਡੇ ਆਈਡੀਏ ਦੇ ਮੁਤਾਬਕ?
ਇਹ ਤਕਰੀਬਨ ਸੜਕਾਂ ਦੇ ਬ- ਬ- ਬਾਜ਼ਾਰ ਦੇ ਤਕਰੀਬਨ ਸਹੀ ਬਣੇ ਆ।
ਹਾਂਜੀ।
ਸਾਡੇ ਉਹ ਵੀ ਸਕੂਲ ਦੀ ਜਿੰਨੀ ਤੇ ਬਿਲਡਿੰਗ ਬਣ ਜੇ, ਸਕੂਲ ਬੱਚੇ ਪੜ੍ਹ ਜਾਣ ਤੇ ਸਭ ਤੋਂ ਚੰਗਾ ਹੈ।
ਹਾਂ
ਹੋਰ ਸੇਵਾਵਾਂ ਜਿਹੜੀਆਂ ਨੇ ਇਹਦੇ ਜਿੱਥੇ ਮਰਜ਼ੀ ਚਲੇ ਗਏ, ਕਿਨੇ ਰਹਿਣਾ ਕਿਨੇ ਨਾ, ਜੇ ਇੱਥੋਂ ਪੜ੍ਹਾਈ ਚੰਗੀ ਬਣ ਜੇ, ਇੱਥੇ ਕਾਲਜ ਬਣ ਜੇ ਤੇ ਹੋਰ ਵੱਧ।
ਹਾਂ, ਮੈਨੂੰ ਇਹ ਤੁਹਾਡੇ ਕਾਲਜ ਤੋਂ ਗੱਲ ਯਾਦ ਆਈ ਹੈ। ਅਹ, ਆਪਣਾ ਦੋ ਹਜ਼ਾਰ ਪੱਚੀ ਦੇ ਵਿੱਚ ਬਾਰਾਂ ਜਨਵਰੀ ਨੂੰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨਗਰ ਚ ਆਏ ਸੀ ਤੇ ਮਾਸਟਰ ਹਰਚਰਨ ਸਿੰਘ ਸੋਹੀ ਸਾਹਿਬ ਹੋਣੀ, ਉਹਨਾਂ ਨੇ ਇੱਕ ਉਹਨਾਂ ਨੂੰ ਜਿਹੜੀ ਆ ਡਿਮਾਂਡ ਵੀ ਰੱਖੀ ਤੇ ਕਿਹਾ ਵੀ ਆ ਕਿ ਸਾਡੇ ਪਿੰਡ ਨੂੰ I T I ਬਣਾ ਕੇ ਦਿਓ ਤੇ ਜ਼ਮੀਨ ਵੀ ਜਿਹੜੀ ਆ ਪਿੰਡ ਵੱਲੋਂ ਅਸੀਂ ਦੇਵਾਂਗੇ, ਜੋ ਵੀ ਤਿੰਨ ਚਾਰ ਕਿੱਲੇ ਜੋ ਵੀ ਬਣਦੀ ਹੋਊਗੀ।
ਹਾਂ, ਹੂੰ, ਹਾਂ।
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਦਸ ਲੱਖ ਰੁਪਇਆ ਮੈਂ ਆਪਣੀ ਜੇਬ 'ਚ ਵੀ ਦਵਾਂਗਾ।
ਉਹ ਵੀ ਜਦੋਂ ਆਇਆ ਸੀ ਨਾ, ਇਸ ਤੋਂ ਪਹਿਲਾਂ ਇਹ ਇਹ ਸਰਪੰਚ ਗੋਲੂ ਵਾਲੀ ਬੈਠੀ ਸੈਕਟਰੀ ਨੂੰ ਸਾਰੇ ਉੱਥੇ ਮੈਨੂੰ ਸੱਦਿਆ ਸੀ ਉਹਨਾਂ ਉਹਦੇ ਹੀ ਬੰਦਾ ਦਾ ਅਪਲਾਈ ਕਰਤਾ I T I ਦਾ।
ਹਾਂਜੀ। ਅੱਛਾ ਜੀ।
ਇਹਦੇ ਆਉਣ ਤੋਂ ਪਹਿਲਾਂ ਦੀ ਗੱਲ ਹੈ, ਇਸ ਪਿੰਡ ਦੇ ਇਹਦੇ ਆਉਣ ਤੋਂ ਪਹਿਲਾਂ ਦੀ ਗੱਲ ਆ।
ਅੱਛਾ, ਪਹਿਲਾਂ ਦੀ ਗੱਲ ਹੈ। ਅੱਛਾ, ਅਪਲਾਈ ਹੋ ਚੁੱਕਾ ਜੀ।
ਤਾਂ ਤਾਂ ਆਹ ਅਪਲਾਈ ਕਰਤਾ, ਹੁਣ ਪਤਾ ਤੁਹਾਨੂੰ ਗੌਰਮੈਂਟ ਦਿੰਦੀ ਦਿੰਦੀ ਕਿ ਨਹੀਂ ਦਿੰਦੀ I T I.
ਠੀਕ ਹੈ ਜੀ, ਯਾਨੀ ਕਾਗਜ਼ੀ ਕਾਰਵਾਈ ਚੱਲਦੀ ਹੈ।
ਉਦੋਂ ਫਿਰ ਕੋਸ਼ਿਸ਼ ਕੀਤੀ ਵੀ ਜਿਹੜੀ ਭੋਲੇ ਦੀ ਪੈਲੀ ਆ ਸਕੂਲ ਦੇ ਨਾਲ ਲੱਗਦੀ, ਇਹਨੂੰ ਉੱਥੇ ਪੰਚਾਇਤ ਦਿੱਤੀ ਜਾਵੇ
ਹਾਂਜੀ। ਸਰਦਾਰ ਅਵਤਾਰ ਸਿੰਘ ਜੀ ਬਾਬਾ ਭੋਲਾ ਜੀ।
ਅਵਤਾਰ ਸਿੰਘ ਭੋਲੇ ਦੀ।
ਹਾਂਜੀ।
ਉਹ ਫਿਰ ਇੱਥੇ ਅੜਚਨ ਇਹ ਆਉਂਦੀ ਆ ਵੀ ਉਹ ਅਗਲਾ ਮੰਗਦਾ ਡੇਢੀ ਜਾਂ ਦੂਣੀ, ਤੇ ਗੌਰਮੈਂਟ ਨੇ ਵੀ ਅਸੀਂ ਬਰਾਬਰ ਦੇਣੀ ਆ।
ਹਾਂਜੀ। ਹੂੰ।
ਫਿਰ ਆ ਇਹ ਸਲਾਹ ਬਣਾਈ ਵੀ ਚੱਲ ਜਦੋਂ ਆਜੂ ਨਾ ਸਕੂਲ, ਜੇ I T ਆ ਗਈ ਤੇ ਫਿਰ ਵੇਖ ਲਾਂਗੇ ਜਿਸ ਤਰ੍ਹਾਂ ਹੋਊਗਾ।
ਕੋਈ ਗੱਲ ਨਹੀਂ ਜੀ, ਅਹ ਤੁਸੀਂ ਹੋ, ਤੁਹਾਡੇ ਨਾਲ ਜੋ ਵੀ ਤੁਹਾਡੀ ਸੋਚ ਦੇ ਹਾਣੀ ਆ, ਜੇ ਸਾਰੇ ਹੀ ਇਹ ਸਤਿਕਾਰਯੋਗ ਜਿਹੜੇ ਪਿੰਡ ਦੇ ਜਿਹੜੇ ਚਿਹਰੇ ਆ ਤੇ ਹੰਬਲਾ ਵੱਜ ਜਾਂਦਾ ਤੇ।
ਹਾਂ, ਗੱਲ ਆ ਵੀ ਕੋਸ਼ਿਸ਼ ਤੇ ਬੜੀ ਕੀਤੀ ਆ। ਹਾਂ, ਇੱਥੇ ਸਕੂਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਬੜੂ ਸਾਹਿਬ ਵਾਲਿਆਂ ਦੀ,
ਅੱਛਾ ਜੀ, ਠੀਕ ਹੈ ਜੀ।
ਸੋਹੀਆਂ ਕਲਾਂ ਮਿਹਨਤ ਕੀਤੀ, ਲੁਧਿਆਣੇ ਗਏ, ਹਰ ਥਾਂ ਗਏ, ਸਕੂਲ ਦਾ ਸਭ ਕੁਝ ਕਾਗਜ਼ ਪੱਤਰ ਠੀਕ ਹੋਇਆ, ਪੈਲੀ ਦਾ ਫੈਸਲਾ ਹੋ ਗਿਆ, ਪੰਜ ਕਿੱਲੇ ਪੈਲੀ ਦੇ ਦਿਓ ਤੇ ਸਭ ਕੁਝ ਅਸੀਂ ਤੁਹਾਡਾ ਸਕੂਲ ਬਣਾਵਾਂਗੇ, ਇੰਨੇ ਕਰੋੜ ਰੁਪਈਆ ਬਿਲਡਿੰਗ ਲੱਗੂਗਾ। ਤੇ ਜਦੋਂ ਇੰਤਕਾਲ ਦਾ ਵੇਲਾ ਆਇਆ ਉਦੋਂ ਪਿੰਡ ਦੀ ਸਰਕਾਰ ਬਦਲ ਗਈ ਤੇ ਉਹ ਫਿਰ
ਕੋਈ ਜਿਹੜਾ ਕੋਈ ਜਿਹੜੀ ਚੀਜ਼ਾਂ ਹੁੰਦੀਆਂ ਵੀ ਉਹ ਜਿਹੜੀ ਆ ਮੰਜ਼ਿਲ ਤੇ ਪਹੁੰਚਣ ਵਾਲੀ ਸਫਲਤਾ ਵਾਲੇ ਕੋਈ ਜਿਹੜੇ ਹੁੰਦੇ ਆ, ਜਿਹੜੇ ਪ੍ਰੋਜੈਕਟ ਹੁੰਦੇ ਆ, ਤਾਂ ਕਈ ਵਾਰ ਉਹ ਸਿਆਸੀ ਤੌਰ ਤੇ ਪਿੱਛੇ ਰਹਿ ਜਾਂਦੇ, ਪਿੱਛੇ ਰਹਿ ਜਾਂਦੇ।
ਉਹ ਸਿਆਸੀ ਤੌਰ ਤੇ ਜੀ ਬੰਦੇ ਹੁਣ ਮੈਂ ਬਥੇਰਾ ਉਹਨਾਂ ਨੂੰ ਜਿਹੜੇ ਬੰਦੇ ਮੁਖਾਲਫ ਕੀਤੀ, ਮੈਂ ਕਿਹਾ ਤੁਹਾਡੇ ਤੁਹਾਡੇ ਨਿਆਣੇ ਪੜ੍ਹ ਕੇ ਕੈਨੇਡਾ ਕਿਤੇ ਫਿਰ ਉਹ ਕਿੱਥੇ ਪੜ੍ਹ ਕੇ ਗਏ? ਪਾਸ ਤੋਂ ਉੱਤੇ ਨਹੀਂ ਪੜ੍ਹ ਕੇ ਆਏ, ਪੜ੍ਹੇ ਦੇ ਸਕੂਲਾਂ ਚੋਂ ਹੀ ਆ ਨਾ।
ਨਗਰ ਦੀ ਨਗਰ ਦੀ
ਤੇ ਜੇ ਪਿੰਡ 'ਚ ਏਡਾ ਵੱਡਾ ਸਕੂਲ ਬਣ ਜੇ, ਧਾਰਮਿਕ ਸਕੂਲ ਆ, ਉਹ ਬੜੀ ਚੀਜ਼ ਵੱਡੀ, ਨਹੀਂ ਉਹਨਾਂ ਫਿਰ
ਇਹ ਵੇਖੋ ਜੀ, ਸਾਰਿਆਂ ਨੂੰ ਜਿਹੜੀ ਨਗਰ ਦੀ ਸੁੱਖ ਮੰਗਣੀ ਚਾਹੀਦੀ ਹੈ ਹਨਾ। ਸਾਡੇ ਅਹ ਸਾਡੇ ਬੱਚੇ, ਜੇ ਸਾਡੇ ਬੱਚੇ ਪੜ੍ਹ ਗਏ ਤਾਂ ਹੋਰ ਪਿੰਡ ਦੇ ਬੱਚੇ ਹੈਗੇ ਆ, ਧੀਆਂ ਭੈਣਾਂ ਹੈਗੀਆਂ ਹਨਾ, ਸਾਰਾ ਕੁਛ ਹੈਗਾ।
ਨਹੀਂ ਉੱਥੇ ਹੁਣ ਵੇਖੋ ਸਾਡੇ ਵਿਸ਼ੋਏ ਕੋਲ ਧਾਰ ਕੇ ਉਹਨਾਂ ਫਿਰ ਸਾਡੇ ਲਾਗੇ। ਹੁਣ ਸਾਡੀ ਫੇਰ ਕੋਸ਼ਿਸ਼ ਹੈਗੀ ਆ ਵੀ ਜੇ ਪੰਚਾਇਤ ਸਾਡੇ ਸਾਡਾ ਇੱਕ ਮੈਂਬਰ ਘੱਟ ਨਹੀਂ ਤਾਂ ਅਸੀਂ ਹੁਣ ਮਤਾ ਪਾ ਕੇ ਉਹ ਹੁਣ ਤੇ ਨਕਲੇ ਦਾ ਆ।
ਨਹੀਂ ਜੀ, ਹੁਣ ਵੀ ਜਿਹੜੀ ਅਹ, ਪਿੱਛੇ ਜੇ ਨਾ ਆਪਣਾ ਜਿਹੜਾ ਹੈਗਾ ਆ, ਉਹ ਜਿਹੜਾ ਸਮਰਥਨ ਮਿਲ ਗਿਆ ਪੰਚਾਇਤ ਨੂੰ ਦੂਜੇ ਮੈਂਬਰਾਂ ਵੱਲੋਂ ਵੀ।
ਹਾਂ
ਵੀਰ ਪਰਮਜੀਤ ਹੋਣੀ ਸਾਰੀ ਸਲਾਹ ਮਸ਼ਵਰਾ ਨਾਲ ਕਰ ਲਿਆ ਵਾ। ਉਹਨਾਂ ਕਿਹਾ ਵੀ ਜਿੱਥੇ ਵੀ ਕੋਈ ਚੰਗਾ ਕੰਮ ਕਰਨਾ ਨਾ ਪਿੰਡ ਦੇ ਵਾਸਤੇ, ਤੇ ਜਿਹੜੇ ਸਾਰੇ ਮੈਂਬਰ ਆ ਨਾ, ਸਾਰੇ ਚਾਰ ਇੱਕ ਤੇ ਪੰਜ ਇੱਕ, ਇਹ ਨੌ ਦੇ ਨੌ ਮੈਂਬਰ ਸਾਈਨ ਕਰਕੇ ਦੇਣਗੇ, ਜਿੱਥੇ ਕੋਈ ਪਿੰਡ ਦੀ ਕੋ- ਕੋਈ ਸਾਂਝੀ ਚੀਜ਼ ਬਣਨੀ ਹੋਊਗੀ ਕੋਈ।
ਹਾਂ ਹਾਂ ਉਹਦਾ ਉਹ ਮੈਨੂੰ ਆਂਦਾ ਸੀ ਵੀ ਤੂੰ ਵੀ ਆਪਾਂ ਕੋਸ਼ਿਸ਼ ਕਰੀਏ।
ਹਾਂਜੀ,
ਮੈਂ ਕਿਹਾ ਵੇਖੋ ਮੈਂ ਤੁਹਾਡੇ ਨਾਲ ਹਾਂ, ਜਿੱਥੇ ਜਾਣਾ ਪਊ ਗੱਡੀ ਮੇਰੇ ਕੋਲ ਆ, ਤੇਲ ਮੇਰਾ ਪਊ, ਮੈਂ ਤਾਂ ਤੇ ਦੇ ਦਈਏ ਤਾਂ ਬੱਚੇ ਧਾਰਮਿਕ ਹੋ ਜਾਣਗੇ, ਪਿੰਡ ਦੀ ਪੜ੍ਹਾਈ ਉਹਨਾਂ ਦੀ ਬਹੁਤ ਜ਼ਿਆਦਾ ਸਟੱਡੀ ਆ।
ਬਹੁਤ ਸੋਹਣੀ ਗੱਲ ਹੈ ਜੀ। ਚੰਗੀ ਸੋਚ ਮਿਲ ਜੂਗੀ, ਚੰਗਾ ਕੁਛ ਹੋ ਜੂ। ਤੇ ਜਥੇਦਾਰ ਜੀ, ਅਹ ਹੁਣ ਅਸ- ਆਪਣਾ ਸਬੱਬ ਬਣੂਗਾ ਜੀ ਅਹ ਲਹਿੰਦੇ ਪੰਜਾਬ ਵੱਲ ਜਾਣ ਦਾ ਕਦੇ ਕਿ ਨਹੀਂ ਅਜੇ ਮਨ ਦਾ ਜੀ?
ਕਦੀ ਹੁਣ ਬਹੁਤਾ ਹੁਣ ਕੈਨੇਡਾ ਵਾਲਿਆ ਪੀ ਆਰ ਹੋਏ ਆ, ਉਧਰ ਨੂੰ ਖਿੱਚ ਜ਼ਿਆਦਾ ਰਹਿੰਦੀ ਹੈ। ਇੱਕ ਨਾ ਮੈਨੂੰ ਆ ਗੋਡੇ ਦੀ ਪ੍ਰੋਬਲਮ, ਉੱਥੇ ਜਾ ਕੇ ਸੌਣ ਸਾਂ ਦੀ ਥੋੜ੍ਹੀ ਚੰਗੀ, ਅੱਗੇ ਤਗੜੇ ਹੁੰਦਾ ਜਿੱਥੇ ਮਰਜ਼ੀ ਲੰਮੇ ਪੈ ਜਾਣਾ, ਬਦੋ ਬਦੀ ਬਣ ਜਾਣਾ।
ਅੱਛਾ ਜੀ, ਠੀਕ ਹੈ। ਹਾਂਜੀ।
ਤੇ
ਤੇ ਆਪਣੀਆਂ ਜੀ ਅਹ ਜਿਹੜੀਆਂ ਹੈਗੀਆਂ ਜੀਵਨ ਦੀਆਂ ਫਿਰ ਕਿੰਨੀਆਂ ਬਸੰਤਾਂ ਹੰਢਾ ਲਈਆਂ,
ਬਸੰਤਾਂ ਕਿਤਨਾ
ਮਤਲਬ ਵੀ ਅਹ ਕਿੰਨਾ ਸਾਲ ਲੱਗ ਗਿਆ ਜੀ?
ਹੁਣ ਅਠਾਸੀਆਂ ਲੱਗ ਗਿਆ।
ਅਠਾਸੀਆਂ ਲੱਗ ਗਿਆ ਜੀ।
ਹਾਂ
ਅਸੀਂ ਤੇ ਦੇਖੋ ਜੀ, ਸਾਰਾ ਨਗਰ ਜਿਹੜਾ ਹੈਗਾ ਆ ਸੱਚੇ ਪਾਤਸ਼ਾਹ ਅਗਾੜੀ ਅਹ ਅਰਦਾਸ ਬੇਨਤੀ ਕਰਦੇ ਕਿ ਤੁਸੀਂ ਚੜ੍ਹਦੀ ਕਲਾ ਵਿੱਚ ਹੀ ਰਹੋ ਤੇ ਨਗਰ ਦੀ ਜਿਵੇਂ ਤੁਸੀਂ ਸੁੱਖ ਮੰਗਦੇ, ਜਿੰਨੀਆਂ ਤੁਸੀਂ ਸੇਵਾਵਾਂ ਦਿੰਦੇ ਜੇ ਹਰ ਖੇਤਰ ਵਿੱਚ, ਧਾਰਮਿਕ ਖੇਤਰ ਦੇ ਵਿੱਚ, ਐਜੂਕੇਸ਼ਨ ਦਾ ਖੇਤਰ ਹੋ ਗਿਆ।
ਇਹ ਉਹ ਸੁਆਵਾ ਆ ਕਿਤੇ ਨਹੀਂ, ਉਹ ਮਹਾਂਪੁਰਖ ਸਾਨੂੰ ਜੇ ਬਨੇ ਲਾ ਗਏ ਨੇ, ਬ੍ਰਾਹਮਣ ਨਹੀਂ ਹੈਗੇ, ਉਸੇ ਬਨੇ ਸੋਚ ਨੂੰ ਬਦਲ ਗਏ ਨੇ। ਹੁਣ ਸਾਡੀ ਉਹ ਸੋਚ ਤਰੀ ਜਾਂਦੀ ਉਤਨਾ ਹੀ।
ਆ ਇਹ ਦੇਖੋ ਜੀ, ਬੜੀ ਵੱਡੀ ਗੱਲ ਹੁੰਦੀ ਆ, ਮਨ ਦੇ ਵਿੱਚ ਕੋਈ ਮੱਥੇ ਦੇ ਵਿੱਚ ਕੋਈ ਠਣਕ ਵੱਜੇ ਹਨਾ, ਕੋਈ ਵਿਚਾਰਧਾਰਾ ਪੈਦਾ ਹੋਵੇ ਤੇ ਬੜੀਆਂ ਸੋਹਣੀਆਂ ਗੱਲਾਂ ਹੁੰਦੀਆਂ।
ਹਾਂ
ਨਹੀਂ ਤੇ ਅ, ਜ਼ਿਆਦਾ ਕਈ ਵਾਰ ਕੋਈ ਇਨਸਾਨ ਹੁੰਦੇ ਆ ਜ਼ਿਆਦਾ ਜ਼ਿੰਦਗੀ ਆਪਣੇ ਪਰਿਵਾਰ ਲਈ ਹੰਢਾ ਲੈਂਦੇ ਨੇ ਤੇ ਨਗਰ ਵਾਸਤੇ ਘੱਟ ਸੋਚਿਆ ਜਾਂਦਾ। ਤੇ ਦੂਸਰੀ ਗੱਲ ਹੈਗੀ ਆ ਕਿ ਇਹ ਤੁਸੀਂ ਜਿਹੜੀ ਅੱਜ ਦੀ ਮੁਲਾਕਾਤ ਆ ਅ, Jathedar Sardar Shamsher Singh ਹੋਣਾ ਦੇ ਨਾਲ ਤੁਸੀਂ ਸੋਹੀਆਂ ਕਲਾਂ ਤੋਂ ਵੇਖੀ ਆ, ਅ, ਲਹਿੰਦੇ ਪੰਜਾਬ 'ਚ ਵੀ ਇਹ ਸਾਡੇ ਵੀਰ ਵੇਖ ਰਹੇ ਹੋਣਗੇ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹ ਸਾਡੇ ਜਿਹੜੇ ਆ ਜਿੰਨੇ ਵੀ ਭਰਾ ਇਹ ਪ੍ਰੋਗਰਾਮ ਵੇਖ ਰਹੇ ਹੋਣਗੇ। ਔਰ ਤੁਸੀਂ ਆਪਣੇ ਸੁਝਾਅ ਕੋ ਦੇਣੇ ਚਾਹੁੰਦੇ ਹੋ ਜਿੰਨੇ ਵੀ, ਕਿ ਤੁਸੀਂ ਸਾਰੇ ਸਤਿਕਾਰਯੋਗ ਜੇ, ਉੱਚੀ ਸੋਚ ਦੇ ਮਾਲਕ ਜੇ, ਤੁਹਾਡੀ ਸੋਚ ਦਾ ਘੇਰਾ ਬੜਾ ਵੱਡਾ ਵਿਸ਼ਾਲ ਆ। ਤੁਸੀਂ ਨਗਰ ਦੇ ਪ੍ਰਤੀ, ਪੰਜਾਬ ਦੇ ਪ੍ਰਤੀ, ਸੋਹੀਆਂ ਕਲਾਂ ਨਗਰ ਦੇ ਪ੍ਰਤੀ ਖਾਸ ਕਰਕੇ ਤੁਸੀਂ ਕੋਈ ਆਪਣੇ ਸੁਝਾਅ ਦੇਣੇ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਕਮੈਂਟਾਂ ਵਿੱਚ ਆਪਣੇ ਵਿਚਾਰ ਦਿਓ। ਤੇ ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।